ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਲੈ ਕੇ ਹਾਜ਼ਰ ਹਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਪੰਮੀ ਨੂੰ ਇੱਕ ਸਾਲ ਹੋ ਗਿਆ ਸੀ ਕਨੇਡਾ ਆਈ ਨੂੰ। ਪੰਮੀ ਕੈਨੇਡਾ ਦੇ ਵਿੱਚ ਆਪਣੇ ਪਾਪਾ ਦੇ ਦੋਸਤ ਦੇ ਬੇਟੇ ਤੇ ਉਹਦੀ ਪਤਨੀ ਦੇ ਨਾਲ ਰਹਿ ਰਹੀ ਸੀ। ਉਹ ਉਹਨਾਂ ਨੂੰ ਭਰਾ ਭਾਬੀ ਹੀ ਮੰਨਦੀ ਸੀ ਤੇ ਉਹਨਾਂ ਦਾ ਛੋਟਾ ਜਿਹਾ ਬੱਚਾ ਸੈਮ, ਉਹ ਪੰਮੀ ਨਾਲ ਬਹੁਤ ਘੁਲ ਮਿਲ ਗਿਆ ਸੀ। ਪੰਮੀ ਨੇ ਜਦੋਂ ਕੰਮ ਤੇ ਜਾਣਾ ਹੁੰਦਾ ਤਾਂ ਉਹ ਸੈਮ ਨੂੰ ਨਾਲ ਲੈ ਜਾਂਦੀ ਤੇ ਆਉਂਦੀ ਹੋਈ ਸਕੂਲੋਂ ਵੀ ਉਹਨੂੰ ਉਹੀ ਲੈ ਕੇ ਆਉਂਦੀ। ਸੈਮ ਪੰਮੀ ਬਿਨਾਂ ਕਿਤੇ ਵੀ ਨਹੀਂ ਜਾਂਦਾ ਸੀ। ਇੰਨਾ ਉਹ ਆਪਣੇ ਮੰਮੀ ਪਾਪਾ ਦਾ ਵੀ ਨਹੀਂ ਸੀ ਕਰਦਾ ਜਿੰਨਾ ਉਹ ਪੰਮੀ ਦਾ ਕਰਦਾ ਸੀ। ਅੱਜ ਪੰਮੀ ਨੇ ਕੰਮ ਤੋਂ ਆਉਂਦਿਆਂ ਸੈਮ ਨੂੰ ਸਕੂਲੋਂ ਲਿਆ ਤੇ ਰਸਤੇ ਦੇ ਵਿੱਚ ਉਹ ਕਿਸੇ ਪਾਰਕ ਦੇ ਵਿੱਚ ਰੁਕ ਗਏ। ਪਾਰਕ ਦੇ ਵਿੱਚ ਸੈਮ ਝੂਲਿਆਂ ਤੇ ਝੂਟੇ ਲੈਣ ਲੱਗ ਗਿਆ ਤੇ ਪੰਮੀ ਇੱਕ ਬੈਂਚ ਤੇ ਬੈਠ ਗਈ। ਬੈਂਚ ਤੇ ਬੈਠੀ ਉਹ ਪਾਰਕ ਦੇ ਵਿੱਚ ਤੁਰੇ ਫਿਰਦੇ ਲੋਕਾਂ ਵੱਲ ਵੇਖ ਰਹੀ ਸੀ ਤੇ ਉਹਨੂੰ ਦੂਰ ਇੱਕ ਮੁੰਡਾ ਦਿਖਾਈ ਦਿੱਤਾ। ਉਸ ਮੁੰਡੇ ਨੂੰ ਵੇਖ ਕੇ ਪੰਮੀ ਨੂੰ ਇਹ ਲੱਗਿਆ ਕਿ ਉਹ ਅਰਸ਼ਦੀਪ ਲੱਗਦਾ। ਜਦੋਂ ਪੰਮੀ ਉੱਠ ਕੇ ਉਸ ਮੁੰਡੇ ਵੱਲ ਜਾਣ ਲੱਗੀ ਤਾਂ ਉਹ ਮੁੰਡਾ ਕਾਹਲੇ ਕਦਮਾਂ ਨਾਲ ਪਾਰਕ ਦੇ ਵਿੱਚੋਂ ਨਿਕਲ ਗਿਆ, ਕਿਉਂਕਿ ਉਸ ਮੁੰਡੇ ਨੂੰ ਪੰਮੀ ਦਾ ਕੋਈ ਪਤਾ ਨਹੀਂ ਲੱਗਿਆ ਸੀ। ਉਹ ਮੁੰਡਾ ਕਾਫੀ ਦੂਰੀ ਤੇ ਸੀ ਤੇ ਉਹ ਤੋਂ ਦੂਰ ਤੋਂ ਮਤਲਬ ਪਛਾਣਿਆ ਸੀ ਪੰਮੀ ਨੇ। ਪੰਮੀ ਕਾਫੀ ਉਹਦੇ ਪਿੱਛੇ ਤੱਕ ਜਾਂਦੀ ਆ, ਪਰ ਉਹ ਗੱਡੀ ਦੇ ਵਿੱਚ ਬੈਠ ਕੇ ਚਲਿਆ ਜਾਂਦਾ। ਪੰਮੀ ਸੋਚਾਂ ਦੇ ਵਿੱਚ ਗੁਆਚ ਜਾਂਦੀ ਆ ਤੇ ਫਿਰ ਉਹ ਸੋਚਦੀ ਆ ਕਿ ਮੈਂ ਸੈਮ ਨੂੰ ਉੱਥੇ ਛੱਡ ਆਈ ਹੈ ਨਾ, ਤੇ ਵੀ ਸੈਮ ਕਿਤੇ ਆਸੇ-ਪਾਸੇ ਨਾ ਚਲਿਆ ਜਾਵੇ। ਚਲੋ ਉਹ ਵਾਪਸ ਆਉਂਦੀ ਆ ਸੈਮ ਕੋਲ, ਉਹਨੂੰ ਗੱਡੀ ਦੇ ਵਿੱਚ ਬਿਠਾਉਂਦੀ ਆ ਤੇ ਘਰ ਆ ਜਾਂਦੀ ਆ। ਘਰ ਆ ਕੇ ਸੈਮ ਦੇ ਮੰਮਾ ਜਿਹੜੇ ਉਹ ਖਾਣਾ ਤਿਆਰ ਕਰ ਰਹੇ ਸੀ, ਉਹ ਕਹਿੰਦੇ ਆ ਕਿ ਪੰਮੀ, ਤੁਸੀਂ ਜਲਦੀ ਫਰੈਸ਼ ਹੋ ਜਾਓ ਵੀ ਆਪਾਂ ਜਲਦੀ ਖਾਣਾ ਖਾ ਕੇ ਅੱਜ ਆਊਟਿੰਗ ਤੇ ਚੱਲਾਂਗੇ। ਤਾਂ ਪੰਮੀ ਕਹਿੰਦੀ ਕਿ ਭਾਬੀ, ਮੈਂ ਨਹੀਂ ਜਾਣਾ, ਤੁਸੀਂ ਚਲੇ ਜਾਓ। ਉਹਦੀ ਭਾਬੀ ਕਹਿੰਦੀ ਕਿ ਪੰਮੀ, ਤੇਰੇ ਕਹਿਣ ਤੇ ਤਾਂ ਅਸੀਂ ਪਲਾਨ ਬਣਾਇਆ, ਤੂੰ ਹੀ ਕਹਿੰਦੀ ਰਹਿਣੀ ਆ ਕਿ ਆਪਾਂ ਖਾਣਾ ਖਾ ਕੇ ਰੋਜ਼ ਸੌਂ ਜਾਂਦੇ ਆ, ਵੀ ਆਪਾਂ ਬਾਹਰ ਨਹੀਂ ਜਾਂਦੇ, ਆਪਾਂ ਨੂੰ ਥੋੜ੍ਹਾ ਬਹੁਤਾ ਤੁਰਨਾ ਫਿਰਨਾ ਚਾਹੀਦਾ, ਵੀ ਤੇਰਾ ਵੀਰਾ ਵੀ ਇਸ ਚੱਕਰ ਦੇ ਵਿੱਚ ਜਲਦੀ ਵਿਹਲਾ ਹੋਇਆ ਤੇ ਤੂੰ ਹੁਣ ਮਨਾ ਕਰਦੀ ਆ। ਤਾਂ ਪੰਮੀ ਉਦਾਸ ਆਵਾਜ਼ ਦੇ ਵਿੱਚ ਕਹਿੰਦੀ ਆ ਕਿ ਨਹੀਂ ਭਾਬੀ, ਮੈਂ ਨਹੀਂ ਜਾਣਾ। ਤਾਂ ਉਹਦੀ ਭਾਬੀ ਕੰਮ ਛੱਡ ਕੇ ਉਹਦੇ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਕੀ ਗੱਲ ਆ ਨਣਦੇ, ਅੱਜ ਤੇਰਾ ਚਿਹਰਾ ਉਦਾਸ ਆ, ਤੇਰੀ ਆਵਾਜ਼ ਦੇ ਵਿੱਚ ਵੀ ਉਦਾਸੀ ਝਲਕਦੀ ਆ। ਤਾਂ ਪੰਮੀ ਕਹਿੰਦੀ ਆ ਕਿ ਨਹੀਂ, ਕੋਈ ਗੱਲ ਨਹੀਂ ਇੱਦਾਂ ਦੀ। ਤਾਂ ਸੈਮ ਕਹਿੰਦਾ ਕਿ ਜਦੋਂ ਭੂਆ ਜੀ ਪਾਰਕ ਦੇ ਵਿੱਚੋਂ ਚੱਲੇ ਆ ਤਾਂ ਇਹਨਾਂ ਦਾ ਫੇਸ ਉਦੋਂ ਦਾ ਹੀ ਇਸ ਤਰ੍ਹਾਂ ਦਾ, ਜਦੋਂ ਮੈਨੂੰ ਇਹ ਸਕੂਲੋਂ ਲੈ ਕੇ ਆਏ ਨੇ ਉਦੋਂ ਤਾਂ ਵਧੀਆ ਠੀਕ ਸੀ। ਉਹਦੀ ਭਾਬੀ ਉਹਨੂੰ ਬਾਰ-ਬਾਰ ਪੁੱਛਦੀ ਆ, ਪਰ ਪੰਮੀ ਆ ਕੋਈ ਜਵਾਬ ਨਹੀਂ ਦਿੰਦੀ। ਪੰਮੀ ਦੇ ਭਰਾ ਭਾਬੀ ਖਾਣਾ ਖਾ ਕੇ ਬਾਹਰ ਚਲੇ ਜਾਂਦੇ ਆ ਤੇ ਪੰਮੀ ਆਪਣੇ ਕਮਰੇ ਦੇ ਵਿੱਚ ਆ ਕੇ ਬੈੱਡ ਤੇ ਲੇਟ ਜਾਂਦੀ ਆ। ਉਹਨੂੰ ਕੋਈ ਨੀਂਦ ਨਹੀਂ ਆ ਰਹੀ ਸੀ। ਉਹ ਡੂੰਘੀਆਂ ਸੋਚਾਂ ਦੇ ਵਿੱਚ ਗੁਆਚ ਜਾਂਦੀ ਆ।
ਅਸਲ ਦੇ ਵਿੱਚ ਪਾਰਕ ਦੇ ਵਿੱਚ ਜਿਹੜਾ ਮੁੰਡਾ ਦਿਸਿਆ ਸੀ, ਉਹਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਅਰਸ਼ਦੀਪ ਹੁੰਦਾ। ਪੰਮੀ ਪੰਜਾਬ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਦੀ ਡਿਗਰੀ ਕਰ ਰਹੀ ਸੀ। ਉਸ ਕਾਲਜ ਦੇ ਵਿੱਚ ਜਦੋਂ ਪੰਮੀ ਜਾਂਦੀ ਆ, ਤਾਂ ਇੱਕ ਦਿਨ ਉਹਦੀ ਗੱਡੀ ਆ ਜਿਹੜੀ ਕਾਲਜ ਦੇ ਅੱਗੇ ਰੁਕਦੀ ਆ। ਗੱਡੀ ਦੇ ਕੋਲ ਹੀ ਬਿਲਕੁਲ ਬੁਲਟ ਮੋਟਰਸਾਈਕਲ ਤੇ ਇੱਕ ਮੁੰਡਾ ਖੜ੍ਹਾ ਹੁੰਦਾ। ਉਹ ਮੁੰਡਾ ਬਹੁਤ ਸੋਹਣਾ ਸਿੱਖ ਸਰਦਾਰ ਮੁੰਡਾ ਹੁੰਦਾ, ਪੱਗ ਬੰਨ੍ਹੀ ਹੁੰਦੀ ਆ। ਪੰਮੀ ਉਹਦੇ ਵੱਲ ਵੇਖਦੀ ਆ ਤੇ ਉੱਥੋਂ ਦੀ ਲੰਘ ਜਾਂਦੀ ਆ, ਪਰ ਉਹਨੂੰ ਵੇਖਣ ਸਾਰ ਪੰਮੀ ਦਾ ਦਿਲ ਆ ਜਿਹੜਾ ਉਹ ਉਸ ਮੁੰਡੇ ਨੂੰ ਵਾਰ-ਵਾਰ ਵੇਖਣ ਲਈ ਕਰਦਾ। ਉਹ ਕਹਿੰਦੀ ਕਿ ਕਿੰਨਾ ਸੋਹਣਾ ਸਰਦਾਰ ਮੁੰਡਾ, ਉਹਦੇ ਮਨ 'ਚ ਇਹ ਗੱਲ ਜਿਹੜੀ ਨਿਕਲਦੀ ਆ, ਪਰ ਉਹ ਆਪਣੇ ਹਾਵ ਭਾਵ ਲੁਕਾਉਂਦੀ ਹੋਈ ਕਾਲਜ ਦੇ ਵਿੱਚ ਚਲੀ ਜਾਂਦੀ ਆ। ਕਲਾਸ ਦੇ ਵਿੱਚ ਬੈਠੀ ਵੀ ਉਹ ਉਸ ਮੁੰਡੇ ਬਾਰੇ ਸੋਚ ਰਹੀ ਸੀ, ਕਿਉਂਕਿ ਉਹ ਮੁੰਡਾ ਉਹਨੇ ਕਦੇ ਪਹਿਲਾਂ ਨਹੀਂ ਸੀ ਵੇਖਿਆ। ਚਲੋ ਹੁਣ ਕਾਲਜ ਦਾ ਆਉਣਾ ਜਾਣਾ ਹੈ ਨਾ, ਉਹ ਮੁੰਡਾ ਉਹਨੂੰ ਕਿਤੇ ਨਾ ਕਿਤੇ ਮਿਲ ਪੈਂਦਾ। ਹੁਣ ਜਦੋਂ ਵੀ ਪੰਮੀ ਦਾ ਡਰਾਈਵਰ ਉਹਨੂੰ ਗੇਟ ਤੇ ਛੱਡਦਾ, ਤਾਂ ਉਹ ਮੁੰਡਾ ਤਕਰੀਬਨ ਉਹਨੂੰ ਉੱਥੇ ਹੀ ਮਿਲਦਾ, ਪਰ ਉਹਦਾ ਪੰਮੀ ਤੇ ਕੋਈ ਧਿਆਨ ਨਹੀਂ ਹੁੰਦਾ ਸੀ। ਇੱਕ ਦਿਨ ਕਾਲਜ ਦੇ ਵਿੱਚ ਇੱਕ ਫੰਕਸ਼ਨ ਆਇਆ ਤੇ ਉਸ ਫੰਕਸ਼ਨ ਦੇ ਵਿੱਚ ਉਸ ਮੁੰਡੇ ਨੇ ਭੰਗੜੇ ਦੀ ਪਰਫੋਰਮੈਂਸ ਦਿੱਤੀ ਤੇ ਉਹਦੀ ਪਰਫੋਰਮੈਂਸ ਆ ਜਿਹੜੀ ਉਹ ਸਾਰੇ ਜਿਹੜੀਆਂ ਐਕਟੀਵਿਟੀ ਹੋਈਆਂ ਸੀ ਫੰਕਸ਼ਨ ਦੇ ਵਿੱਚ, ਉਹਦੇ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਤੇ ਉਹਨੂੰ ਪ੍ਰਾਈਜ਼ ਪ੍ਰਾਪਤ ਹੋਇਆ। ਜਦੋਂ ਉਹ ਸਟੇਜ ਤੋਂ ਪ੍ਰਾਪਤ ਕਰਕੇ ਪ੍ਰਾਈਜ਼ ਉਤਰਦਾ, ਤਾਂ ਉਸ ਮੁੰਡੇ ਦੀ ਨਜ਼ਰ ਆ ਜਿਹੜੀ ਸਾਹਮਣੇ ਬੈਠੀ ਪੰਮੀ ਨਾਲ ਟਕਰਾ ਜਾਂਦੀ ਆ। ਪੰਮੀ ਉਹਦੇ ਵੱਲ ਆਲਰੇਡੀ ਵੇਖ ਰਹੀ ਸੀ, ਕਿਉਂਕਿ ਉਹ ਪੰਮੀ ਨੂੰ ਬਹੁਤ ਸੋਹਣਾ ਲੱਗਦਾ ਸੀ। ਜਦੋਂ ਅਰਸ਼ਦੀਪ ਪੰਮੀ ਵੱਲ ਵੇਖਿਆ ਤੇ ਉਹਨੂੰ ਵੀ ਪੰਮੀ ਬਹੁਤ ਸੋਹਣੀ ਲੱਗੀ, ਤੇ ਜਿਹੜੀ ਨਾਲ ਪੰਮੀ ਦੀ ਸਹੇਲੀ ਬੈਠੀ ਸੀ ਹਰਪ੍ਰੀਤ, ਉਹ ਕਹਿੰਦੀ ਕਿ ਬੜਾ ਸਰਦਾਰ ਮੁੰਡੇ ਤੇ ਤੇਰਾ ਦਿਲ ਆਇਆ। ਉਹ ਕਹਿੰਦੀ, ਤੈਨੂੰ ਕੀ ਪਤਾ ਮੇਰਾ ਦਿਲ ਆਇਆ? ਕਹਿੰਦੀ, ਲੈ ਤੇ ਤੂੰ ਮੇਰੇ ਕੋਲ ਬੈਠੀ ਸਰਦਾਰ ਮੁੰਡੇ ਵੱਲ ਵੇਖੇ, ਉਹ ਤੇਰੇ ਵੱਲ ਵੇਖੇ ਤੇ ਮੈਨੂੰ ਪਤਾ ਨਾ ਲੱਗੇ। ਇਸ ਤਰ੍ਹਾਂ ਮਜ਼ਾਕ ਕਰਦੀ ਆ ਉਹਦੀ ਸਹੇਲੀ। ਤੇ ਪੰਮੀ ਕਹਿੰਦੀ ਆ ਕਿ ਤੈਨੂੰ ਪਤਾ ਮੈਂ ਹਿੰਦੂਆਂ ਦੀ ਕੁੜੀ ਆ ਤੇ ਉਹ ਸਿੱਖਾਂ ਦਾ ਮੁੰਡਾ, ਸਾਡਾ ਕਦੇ ਵਿਆਹ ਹੋ ਸਕਦਾ? ਤਾਂ ਉਹਦੀ ਸਹੇਲੀ ਹੱਸਦੀ ਆ ਕਿ ਵਿਆਹ ਹੋਣਾ ਤਾਂ ਅਗਲਾ ਫੈਸਲਾ, ਪਿਆਰ ਤਾਂ ਹੋ ਹੀ ਸਕਦਾ, ਕੋਈ ਵੀ ਕਿਸੇ ਨੂੰ ਪਸੰਦ ਤਾਂ ਆ ਹੀ ਸਕਦਾ। ਆਪਣੀ ਸਹੇਲੀ ਦੀ ਇਹ ਗੱਲ ਸੁਣ ਕੇ ਪੰਮੀ ਆ ਜਿਹੜੀ ਉਹ ਤ੍ਰਭਕ ਜਾਂਦੀ ਆ ਤੇ ਉਹਨੂੰ ਐਂ ਲੱਗਦਾ ਕਿ ਵਾਕਈ ਕਿਤੇ ਮੈਂ ਅਰਸ਼ਦੀਪ ਨੂੰ ਪਸੰਦ ਤਾਂ ਨਹੀਂ ਕਰਨ ਲੱਗ ਗਈ। ਅਰਸ਼ਦੀਪ ਉਹਨਾਂ ਦੇ ਕੋਲ ਦੀ ਲੰਘ ਜਾਂਦਾ ਤੇ ਪੰਮੀ ਆ ਜਿਹੜੀ ਉਹਦੇ ਵੱਲ ਵੇਖਦੀ ਰਹਿੰਦੀ ਆ, ਤੇ ਅਰਸ਼ਦੀਪ ਵੀ ਉਹਦੇ ਵੱਲ ਇੱਕ ਦੋ ਵਾਰ ਮੁੜ ਕੇ ਵੇਖਦਾ। ਉਸ ਤੋਂ ਬਾਅਦ ਉਹਨਾਂ ਨੂੰ ਉਹਦਾ ਨਾਮ ਪਤਾ ਲੱਗ ਗਿਆ ਸੀ ਕਿ ਅਰਸ਼ਦੀਪ ਇਹਦਾ ਨਾਮ ਆ। ਫਿਰ ਕਦੇ ਵੀ ਉਹ ਕਾਲਜ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ, ਹੈਲੋ ਹਾਈ ਹੋ ਜਾਂਦੀ। ਇੱਕ ਦਿਨ ਪੰਮੀ ਕਾਲਜ ਤੋਂ ਘਰ ਜਾਣ ਲਈ ਕਾਲਜ ਦੇ ਗੇਟ ਤੇ ਖੜ੍ਹੀ ਸੀ। ਉਹਦੀ ਕਾਰ ਹਜੇ ਆਈ ਨਹੀਂ ਸੀ, ਉਹਦਾ ਡਰਾਈਵਰ ਨਹੀਂ ਆਇਆ ਸੀ। ਉਹ ਖੜ੍ਹੀ ਆ ਤੇ ਇਸ ਚਿੰਤਾ ਦੇ ਵਿੱਚ ਆ ਕਿ ਅੱਜ ਡਰਾਈਵਰ ਨੂੰ ਕੀ ਹੋ ਗਿਆ, ਉਹ ਆਇਆ ਕਿਉਂ ਨਹੀਂ।
ਤੇ ਅਰਸ਼ਦੀਪ ਆਪਣੇ ਬੁਲਟ ਮੋਟਰਸਾਈਕਲ ਤੇ ਬਾਹਰ ਨਿਕਲਦਾ ਤੇ ਉਹ ਵੇਖਦਾ ਕਿ ਪੰਮੀ ਇਕੱਲੀ ਖੜ੍ਹੀ ਆ। ਉਹ ਆਪਣਾ ਮੋਟਰਸਾਈਕਲ ਪੰਮੀ ਕੋਲ ਰੋਕਦਾ ਤੇ ਉਹਨੂੰ ਕਹਿੰਦਾ ਕਿ ਕੀ ਤੁਸੀਂ ਇਕੱਲੇ ਕਿਉਂ ਖੜ੍ਹੇ ਹੋ? ਤਾਂ ਪੰਮੀ ਕਹਿੰਦੀ ਕਿ ਅੱਜ ਮੇਰੀ ਗੱਡੀ ਨਹੀਂ ਆਈ, ਮੇਰਾ ਡਰਾਈਵਰ ਨਹੀਂ ਆਇਆ। ਉਹ ਕਹਿੰਦਾ ਵੀ ਤੁਸੀਂ ਇੱਥੇ ਖੜ੍ਹੇ ਹੋ, ਸਾਰੇ ਬੱਚੇ ਚਲੇ ਗਏ, ਸ਼ਾਮ ਹੋ ਗਈ ਹੈ ਨਾ, ਹਨੇਰਾ ਹੁੰਦਾ ਜਾਂਦਾ, ਵੀ ਚਲੋ ਮੈਂ ਤੁਹਾਨੂੰ ਘਰੇ ਛੱਡ ਦਿੰਦਾ। ਤਾਂ ਪੰਮੀ ਕਹਿੰਦੀ ਕਿ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰਾ ਡਰਾਈਵਰ ਆ ਜਿਹੜਾ ਆਉਂਦਾ ਹੀ ਹੋਊਗਾ। ਵੈਸੇ ਤਾਂ ਉਹ ਸਮੇਂ ਦਾ ਬਹੁਤ ਪਾਬੰਦ ਆ, ਕਦੇ ਵੀ ਲੇਟ ਨਹੀਂ ਹੁੰਦਾ। ਅੱਜ ਹੋ ਸਕਦਾ ਉਹਨੂੰ ਕੋਈ ਦਿੱਕਤ ਆ ਗਈ ਹੋਵੇ, ਉਹਦੀ ਗੱਡੀ ਦੇ ਵਿੱਚ ਕੋਈ ਦਿੱਕਤ ਆ ਗਈ ਹੋਵੇ। ਤਾਂ ਅਰਸ਼ਦੀਪ ਉਹਨੂੰ ਕਹਿੰਦਾ ਕਿ ਤੁਸੀਂ ਇਕੱਲੇ ਕਿੰਨਾ ਕੁ ਸਮਾਂ ਖੜ੍ਹੇ ਰਹੋਗੇ, ਚੱਲ ਮੈਂ ਛੱਡ ਆਉਣਾ। ਉਹ ਕਹਿੰਦੀ ਵੀ ਨਹੀਂ ਨਹੀਂ, ਧੰਨਵਾਦ ਤੁਹਾਡਾ। ਅਰਸ਼ਦੀਪ ਉਹਨੂੰ ਕਹਿੰਦਾ ਕਿ ਮੈਂ ਬਾਜ਼ਾਰ ਚੱਲਿਆ, ਬਾਜ਼ਾਰ ਦੇ ਵਿੱਚੋਂ ਮੈਂ ਥੋੜ੍ਹਾ ਸਮਾਨ ਲੈਣਾ ਤੇ ਮੈਂ ਵਾਪਸ ਆਉਂਦਾ ਹੋਇਆ ਇੱਧਰ ਦੀ ਆਊਂਗਾ। ਜੇ ਤੁਹਾਡਾ ਡਰਾਈਵਰ ਆ ਗਿਆ ਤਾਂ ਤੁਸੀਂ ਚਲੇ ਜਾਣਾ, ਨਹੀਂ ਫਿਰ ਮੈਂ ਤੁਹਾਨੂੰ ਛੱਡ ਦੂੰਗਾ। ਚਲੋ ਅਰਸ਼ਦੀਪ ਇਹ ਕਹਿ ਕੇ ਚਲਿਆ ਜਾਂਦਾ। ਪੰਮੀ ਦਾ ਦਿਲ ਤਾਂ ਕਰਦਾ ਸੀ ਕਿ ਉਹ ਅਰਸ਼ਦੀਪ ਨਾਲ ਜਾਵੇ, ਪਰ ਉਹ ਡਰਦੀ ਸੀ ਕਿ ਜੇ ਮੇਰੇ ਪਾਪਾ ਨੂੰ ਪਤਾ ਲੱਗ ਗਿਆ ਕਿ ਮੈਂ ਬੇਗਾਨੇ ਮੁੰਡੇ ਨਾਲ ਮੋਟਰਸਾਈਕਲ ਤੇ ਘਰ ਤੱਕ ਆਈ ਹਾਂ, ਤਾਂ ਪਾਪਾ ਨੇ ਮੇਰੀ ਕਲਾਸ ਲਾਉਣੀ ਆ। ਤੇ ਉਹਨੂੰ ਇਹ ਵੀ ਸੀ ਕਿ ਆਂਢ ਗੁਆਂਢ ਦੇ ਲੋਕਾਂ ਨੇ ਵੀ ਗੱਲਾਂ ਕਰਨੀਆਂ ਕਿ ਕਾਲਜ ਤੋਂ ਮੁੰਡਿਆਂ ਨਾਲ ਆਉਂਦੀ ਆ। ਇਸ ਲਈ ਉਹ ਆਪਣੇ ਡਰਾਈਵਰ ਨੂੰ ਉਡੀਕਦੀ ਰਹਿੰਦੀ ਆ। ਨਾ ਹੀ ਤਾਂ ਉਹਦੇ ਕੋਲ ਫੋਨ ਸੀ ਕਿ ਉਹ ਫੋਨ ਕਰ ਸਕਦੀ, ਉਹ ਸਿਰਫ ਇੰਤਜ਼ਾਰ ਹੀ ਕਰ ਸਕਦੀ ਸੀ। ਉਹਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦੇ ਘਰ ਤੱਕ ਜਾਣ ਲਈ ਕਿਹੜੀ ਬੱਸ ਜਾਂ ਕਿਹੜਾ ਆਟੋ ਜਾਊਗਾ, ਕਿਉਂਕਿ ਉਹ ਹਮੇਸ਼ਾ ਗੱਡੀ ਦੇ ਵਿੱਚ ਹੀ ਆਉਂਦੀ ਸੀ ਤੇ ਗੱਡੀ 'ਚ ਹੀ ਜਾਂਦੀ ਸੀ। ਉਹਨੂੰ ਅੱਧਾ ਘੰਟਾ ਬੀਤ ਜਾਂਦਾ ਉੱਥੇ ਖੜ੍ਹੀ ਨੂੰ, ਪਰ ਡਰਾਈਵਰ ਨਹੀਂ ਆਉਂਦਾ। ਇੰਨੇ ਨੂੰ ਅਰਸ਼ਦੀਪ ਆ ਜਿਹੜਾ ਉਹ ਮੁੜ ਆਉਂਦਾ ਤੇ ਆ ਕੇ ਕਹਿੰਦਾ ਕਿ ਪੰਮੀ, ਵੀ ਸਮਾਂ ਨਾ ਕੋਈ ਬਹੁਤਾ ਚੰਗਾ ਨਹੀਂ ਹੈਗਾ, ਤੁਸੀਂ ਇੱਥੇ ਇਕੱਲੇ ਨਾ ਖੜ੍ਹੋ, ਚਲੋ ਮੇਰੇ ਪਿੱਛੇ ਬੈਠੋ, ਮੈਂ ਤੁਹਾਨੂੰ ਛੱਡ ਦਿੰਦਾ। ਚੱਲ ਪੰਮੀ ਜੱਕ ਤੱਕ ਜਿਹੀ ਕਰਦੀ ਹੋਈ ਉਹਦੇ ਨਾਲ ਬੈਠ ਜਾਂਦੀ ਆ ਤੇ ਰਸਤੇ ਦੇ ਵਿੱਚ ਉਹ ਇਹ ਵੀ ਸੋਚਦੀ ਆ ਕਿ ਜੇ ਪਾਪਾ ਨੂੰ ਪਤਾ ਲੱਗ ਗਿਆ, ਮੰਮਾ ਨੂੰ ਪਤਾ ਲੱਗ ਗਿਆ ਤੇ ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਮੇਰੀਆਂ ਗੱਲਾਂ ਬਣਾਉਣੀਆਂ। ਇਸ ਲਈ ਉਹ ਆਪਣੇ ਘਰ ਤੋਂ ਥੋੜ੍ਹੀ ਦੂਰ ਪਿੱਛੇ ਹੀ ਅਰਸ਼ਦੀਪ ਨੂੰ ਕਹਿ ਦਿੰਦੀ ਆ ਕਿ ਮੈਨੂੰ ਇੱਥੇ ਉਤਾਰ ਦਿਓ। ਅਰਸ਼ਦੀਪ ਕਹਿੰਦਾ, ਕਿਉਂ, ਘਰੇ ਲੈ ਜਾਣ 'ਚ ਕੋਈ ਦਿੱਕਤ ਆ? ਤੁਹਾਨੂੰ ਇਹ ਲੱਗਦਾ ਕਿ ਚਾਹ ਨਾ ਪਿਲਾਉਣੀ ਪੈ ਜੇ? ਤਾਂ ਪੰਮੀ ਕਹਿੰਦੀ, ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਅੱਗੇ ਗਲੀ ਨਾ ਥੋੜ੍ਹੀ ਭੀੜੀ ਹੈਗੀ। ਉਹ ਕਹਿੰਦਾ ਵੀ ਗਲੀ ਭੀੜੀ ਨੂੰ ਕਿਹੜਾ ਆਪਣੇ ਕੋਲ ਗੱਡੀ ਆ, ਮੋਟਰਸਾਈਕਲ ਤਾਂ ਲੰਘ ਹੀ ਜਾਊ, ਨਾਲੇ ਤੁਹਾਡੀ ਗੱਡੀ ਆ ਜਿਹੜੀ ਉਹ ਘਰ ਤੱਕ ਤਾਂ ਜਾਂਦੀ ਹੋਊ, ਹੁਣ ਗੱਡੀ ਥੋੜ੍ਹੀ ਤੁਸੀਂ ਐਡੀ ਦੂਰ ਖੜ੍ਹਾਉਂਦੇ ਹੋਵੋਗੇ। ਤਾਂ ਪੰਮੀ ਆ ਜਿਹੜੀ ਉਹਦੇ ਸਵਾਲ ਦਾ ਕੋਈ ਜਵਾਬ ਨਹੀਂ ਦਿੰਦੀ ਤੇ ਉਹ ਚੁੱਪਚਾਪ ਬੈਠੀ ਰਹਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਜਿਹੜਾ ਉਹ ਪਿੰਕ ਕਲਰ ਵਾਲਾ ਉਹ ਸਾਡਾ ਘਰ ਆ। ਉਹਦੇ ਗੇਟ 'ਤੇ ਲਿਜਾ ਕੇ ਅਰਸ਼ਦੀਪ ਮੋਟਰਸਾਈਕਲ ਰੋਕ ਦਿੰਦਾ ਤੇ ਪੰਮੀ ਆਸੇ-ਪਾਸੇ ਵੇਖਦੀ ਆ, ਉਹਨਾਂ ਨੂੰ ਕਿਸੇ ਨੇ ਵੀ ਨਹੀਂ ਦੇਖਿਆ ਸੀ। ਉਹ ਅੰਦਰ ਹੀ ਅੰਦਰ ਪਰਮਾਤਮਾ ਦਾ ਸ਼ੁਕਰ ਮਨਾਉਂਦੀ ਆ ਕਿ ਅਰਸ਼ਦੀਪ ਨਾਲ ਆਉਂਦੀ ਨੂੰ ਮੈਨੂੰ ਕਿਸੇ ਨੇ ਵੇਖਿਆ ਨਹੀਂ। ਜਦੋਂ ਉਹ ਮੋਟਰਸਾਈਕਲ ਤੋਂ ਉਤਰਦੀ ਆ ਤੇ ਉਹ ਫਾਰਮੈਲਿਟੀ ਕਰਦੀ ਆ, ਅਰਸ਼ਦੀਪ ਨੂੰ ਕਹਿੰਦੀ ਆ ਕਿ ਚਾਹ ਪੀਣੀ ਆ? ਤਾਂ ਅਰਸ਼ਦੀਪ ਕਹਿੰਦਾ ਕਿ ਤੁਹਾਡਾ ਚਾਹ ਪੀਣ ਕਹਿਣ ਦਾ ਜਿਹੜਾ ਲਹਿਜਾ ਗਾ, ਇਹ ਫਾਰਮੈਲਿਟੀ ਆ, ਜਿੱਦੇ ਤੁਸੀਂ ਦਿਲੋਂ ਬੁਲਾਉਂਗੇ ਮੈਂ ਉੱਦੇ ਚਾਹ ਪੀਣ ਆਊਂਗਾ। ਤੇ ਇਹ ਕਹਿ ਕੇ ਉਹ ਵਾਪਸ ਚਲਿਆ ਜਾਂਦਾ।
ਘਰ ਦਾ ਜਿਹੜਾ ਮਾਲੀ ਸੀ, ਨੌਕਰ ਸੀ, ਉਹ ਗਾਰਡਨ ਦੀ ਸਫਾਈ ਕਰ ਰਿਹਾ ਸੀ। ਉਹ ਵੇਖਦਾ ਹਨਾ ਕਿ ਇੱਕ ਸਰਦਾਰ ਮੁੰਡਾ ਜਿਹੜਾ ਉਹ ਪੰਮੀ ਨੂੰ ਉਤਾਰ ਕੇ ਗਿਆ। ਪੰਮੀ ਜਦੋਂ ਜਾਂਦੀ ਆ ਤਾਂ ਉਹਨੂੰ ਘਰ ਦੇ ਵਿੱਚੋਂ, ਕੋਠੀ ਚੋਂ ਉਹਦੀ ਮੰਮੀ ਬਾਹਰ ਆਉਂਦੀ ਦਿਸਦੀ ਆ ਤੇ ਉਹ ਕਹਿੰਦੀ ਆ ਕਿ ਪੰਮੀ, ਡਰਾਈਵਰ ਟਾਈਮ ਨਾਲ ਚਲਾ ਗਿਆ ਸੀ? ਤਾਂ ਪੰਮੀ ਕਹਿੰਦੀ ਕਿ ਨਹੀਂ, ਡਰਾਈਵਰ ਅੰਕਲ ਤਾਂ ਗਏ ਹੀ ਨਹੀਂ, ਅੱਜ ਕੀ ਹੋ ਗਿਆ, ਮੈਂ ਤਾਂ ਉੱਥੋਂ ਮਸਾਂ ਆਈ ਹਾਂ। ਉਹ ਕਹਿੰਦੀ, ਫਿਰ ਤੂੰ ਕਿਹਦੇ ਨਾਲ ਆਈ ਆ? ਤਾਂ ਜਿਹੜਾ ਉਹ ਮਾਲੀ ਕੰਮ ਕਰ ਰਿਹਾ ਸੀ, ਉਹ ਕਹਿੰਦਾ, ਮੇਮ ਸਾਹਿਬ, ਦੀਦੀ ਜੀ ਕੋ ਇੱਕ ਲੜਕਾ ਛੋੜ ਕੇ ਗਿਆ ਹੈ, ਸਰਦਾਰ ਲੜਕਾ, ਬਹੁਤ ਅੱਛਾ ਲੜਕਾ ਲੱਗਤਾ ਥਾ ਦੇਖਣੇ ਕੋ। ਤਾਂ ਪੰਮੀ ਦੀ ਮੰਮੀ ਜਿਹੜੀ ਕਹਿੰਦੀ ਆ ਕਿ ਠੀਕ ਹੈ, ਠੀਕ ਹੈ, ਮੈਂ ਤੈਨੂੰ ਬਾਇਓ ਡਾਟਾ ਦੱਸਣ ਲਈ ਨਹੀਂ ਕਿਹਾ, ਠੀਕ ਹੈ। ਉਹ ਕਹਿੰਦੀ ਵੀ ਤੂੰ ਜਾਣਦੀ ਆ ਕਿਹੜੇ ਮੁੰਡੇ ਨਾਲ ਆਈ ਆ? ਤਾਂ ਪੰਮੀ ਕਹਿੰਦੀ ਆ, ਮੰਮੀ, ਸਰਦਾਰਾਂ ਦਾ ਮੁੰਡਾ ਸੀ, ਵਧੀਆ ਗਾ, ਸਿਆਣਾ ਗਾ, ਸਾਡੇ ਕਾਲਜ ਦੇ ਵਿੱਚ ਟੋਪਰ ਆ ਉਹ ਮੁੰਡਾ। ਮੈਨੂੰ ਇਕੱਲੀ ਨੂੰ ਖੜ੍ਹੀ ਨੂੰ ਵੇਖ ਕੇ ਉਹ ਕਹਿੰਦਾ ਚੱਲ ਮੈਂ ਛੱਡ ਆਉਣਾ, ਵੀ ਮੈਂ ਵੈਸੇ ਚਾਹੁੰਦੀ ਨਹੀਂ ਸੀ ਉਹਦੇ ਨਾਲ ਆਉਣਾ, ਵੀ ਲੋਕਾਂ ਨੇ ਬੋਲਣਾ ਜਾਂ ਪਾਪਾ ਨੇ ਬੋਲਣਾ, ਪਰ ਮੇਰੀ ਮਜਬੂਰੀ ਬਣ ਗਈ। ਤਾਂ ਪੰਮੀ ਦੀ ਮਾਂ ਕਹਿੰਦੀ ਕਿ ਤੇਰੇ ਪਾਪਾ ਤੈਨੂੰ ਇਸ ਤਰ੍ਹਾਂ ਨਹੀਂ ਬੋਲਣਗੇ, ਜੇ ਤੂੰ ਰੋਜ਼-ਰੋਜ਼ ਆਵੇਂਗੀ ਮੁੰਡਿਆਂ ਨਾਲ ਫੇਰ ਗੱਲ ਹੋਰ ਆ, ਵੀ ਐਂ ਮੁਸੀਬਤ ਪਈ ਤੇ ਹੈ ਨਾ ਟਾਈਮ ਜਦੋਂ ਕੋਈ ਇੱਦਾਂ ਦਾ ਆਉਂਦਾ ਵੀ ਉਦੋਂ ਤਾਂ ਆਪਾਂ ਆ ਜਾ ਸਕਦੇ ਹਾਂ ਪੁੱਤ, ਐਡੀ ਕੋਈ ਗੱਲ ਨਹੀਂ। ਤਾਂ ਪੰਮੀ ਚਲੋ ਅੰਦਰ ਚਲੀ ਜਾਂਦੀ ਆ, ਘਰ ਦੇ ਵਿੱਚ ਜਾ ਕੇ ਉਹ ਨਹਾਉਣ ਲੱਗਦੀ ਆ ਤੇ ਉਹਦੀ ਮਾਂ ਜਿਹੜੀ ਉਹ ਸੋਚਦੀ ਆ ਕਿ ਡਰਾਈਵਰ ਨੇ ਕਿੱਡੀ ਵੱਡੀ ਅਣਗਹਿਲੀ ਕੀਤੀ ਵੀ ਮੇਰੀ ਧੀ ਕਾਲਜ ਦੇ ਗੇਟ 'ਤੇ ਖੜ੍ਹੀ ਰਹੀ। ਅਸਲ ਦੇ ਵਿੱਚ ਉਸ ਦਿਨ ਪੰਮੀ ਦੇ ਪਾਪਾ ਦੀ ਕਾਰ ਜਿਹੜੀ ਖਰਾਬ ਹੋ ਗਈ ਸੀ। ਪੰਮੀ ਦੇ ਪਾਪਾ ਐਸ ਐਸ ਪੀ ਆਫੀਸਰ ਸੀ ਪੁਲਿਸ ਦੇ ਵਿੱਚ। ਉਹਨਾਂ ਨੇ ਜਲਦੀ ਜਾਣਾ ਸੀ ਡਿਊਟੀ 'ਤੇ, ਪਰ ਉਹਨਾਂ ਦੀ ਆਪਦੀ ਗੱਡੀ ਖਰਾਬ ਹੋ ਗਈ। ਇਸ ਕਰਕੇ ਉਹਨਾਂ ਨੇ ਡਰਾਈਵਰ ਨੂੰ ਕਿਹਾ ਕਿ ਤੁਸੀਂ ਮੈਨੂੰ ਇਸ ਗੱਡੀ 'ਤੇ ਛੱਡ ਆਓ। ਚਲੋ ਜਦੋਂ ਉਹ ਚਲੇ ਗਏ ਤਾਂ ਅੱਗੇ ਜਾ ਕੇ ਉਹਨਾਂ ਨੂੰ ਟਾਈਮ ਲੱਗ ਗਿਆ, ਡਰਾਈਵਰ ਤੋਂ ਪੰਮੀ ਨੂੰ ਲੈਣ ਲਈ ਸਮੇਂ ਸਿਰ ਨਹੀਂ ਪਹੁੰਚਿਆ ਗਿਆ। ਚਲੋ ਪੰਮੀ ਘਰ ਆ ਗਈ ਤੇ ਪੰਮੀ ਦੇ ਘਰ ਦੇ ਫੋਨ ਦੀ ਘੰਟੀ ਵੱਜਦੀ ਆ, ਲੈਂਡਲਾਈਨ ਫੋਨ ਦੀ। ਜਦੋਂ ਉਹ ਫੋਨ ਚੱਕਦੀ ਆ ਤਾਂ ਉਹਦੇ ਪਾਪਾ ਬੋਲਦੇ ਹੁੰਦੇ ਆ, ਕਹਿੰਦੇ ਆ ਕਿ ਪੰਮੀ ਪੁੱਤ, ਤੂੰ ਘਰ ਆ ਗਈ? ਪੰਮੀ ਕਹਿੰਦੀ, ਹਾਂਜੀ ਪਾਪਾ ਜੀ, ਮੈਂ ਆ ਗਈ। ਉਹ ਕਹਿੰਦਾ, ਡਰਾਈਵਰ ਤਾਂ ਮੇਰੇ ਕੋਲ ਹੀ ਲੇਟ ਹੋ ਗਿਆ ਸੀ, ਫਿਰ ਤੂੰ ਕਿਹਦੇ ਨਾਲ ਆਈ? ਉਹ ਕਹਿੰਦੀ, ਕੋਈ ਗੱਲ ਨਹੀਂ ਪਾਪਾ, ਤੁਸੀਂ ਘਰ ਆ ਜਾਓ, ਮੈਂ ਤੁਹਾਨੂੰ ਦੱਸ ਦੂੰਗੀ। ਚਲੋ ਪੰਮੀ ਦੇ ਪਾਪਾ ਬੇਫਿਕਰ ਹੋ ਜਾਂਦੇ ਆ ਕਿ ਮੇਰੀ ਧੀ ਘਰ ਪਹੁੰਚ ਗਈ। ਹੁਣ ਇਸ ਤਰ੍ਹਾਂ ਪੰਮੀ ਸੀ ਜਿਹੜੀ ਉਹ ਅਰਸ਼ਦੀਪ ਨਾਲ ਗੱਲਬਾਤ ਕਰਦੀ ਰਹਿੰਦੀ ਤੇ ਆਪਣੀ ਮਾਂ ਕੋਲ ਵੀ ਉਹ ਅਰਸ਼ਦੀਪ ਦੀਆਂ ਅਕਸਰ ਗੱਲਾਂ ਕਰਦੀ ਰਹਿੰਦੀ। ਹੌਲੀ ਹੌਲੀ ਪੰਮੀ ਤੇ ਅਰਸ਼ਦੀਪ ਇੱਕ ਦੂਜੇ ਦੇ ਕਾਫੀ ਨੇੜੇ ਆ ਗਏ ਤੇ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਇੱਕ ਦਿਨ ਸਕੂਲ ਦੇ ਕਾਲਜ ਦੇ ਗਾਰਡਨ ਦੇ ਵਿੱਚ ਬੈਠੇ ਉਹ ਗੱਲਾਂ ਕਰਦੇ ਆ ਕਿ ਪੰਮੀ, ਆਪਾਂ ਆਪਣੇ ਘਰਦਿਆਂ ਕੋਲ ਆਪਣੇ ਰਿਸ਼ਤੇ ਦੀ ਗੱਲ ਕਿਵੇਂ ਕਰਾਂਗੇ? ਪੰਮੀ ਕਹਿੰਦੀ ਵੀ ਇਹੀ ਡਰ ਮੈਨੂੰ ਸਤਾ ਰਿਹਾ ਵੀ ਜੇ ਮੈਂ ਆਪਣੇ ਪਾਪਾ ਕੋਲ ਗੱਲ ਕਰੂੰ ਕਿ ਮੈਂ ਸਰਦਾਰ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਤਾਂ ਮੇਰੇ ਪਾਪਾ ਨਹੀਂ ਮੰਨਣੇ। ਤਾਂ ਅਰਸ਼ਦੀਪ ਕਹਿੰਦਾ, ਫਿਰ ਆਪਾਂ ਗੱਲ ਕਿਵੇਂ ਕਰਾਂਗੇ? ਪੰਮੀ ਕਹਿੰਦੀ, ਕੋਈ ਗੱਲ ਨਹੀਂ, ਮੈਂ ਮੰਮਾ ਕੋਲ ਗੱਲ ਕਰਕੇ ਵੇਖੂੰਗੀ। ਚਲੋ ਇਸੇ ਦੌਰਾਨ ਸਮਾਂ ਜਿਹੜਾ ਲੰਘਦਾ ਜਾਂਦਾ।
ਪੰਮੀ ਦੇ ਪਾਪਾ ਨੂੰ ਪਤਾ ਲੱਗ ਜਾਂਦਾ ਕਿ ਕਾਲਜ ਦੇ ਵਿੱਚ ਇੱਕ ਟੌਪਰ ਮੁੰਡਾ ਜਿਹੜਾ ਪੰਮੀ ਦਾ ਦੋਸਤ ਆ ਤੇ ਉਹ ਸਰਦਾਰ ਮੁੰਡਾ, ਸਿੱਖ ਸਰਦਾਰ ਮੁੰਡਾ ਗਾ। ਚਲੋ ਉਹਨਾਂ ਦੀ ਜਿਹੜੀ ਆਪਸ ਵਿੱਚ ਦੋਸਤੀ ਆ ਉਹ ਗਹਿਰੀ ਹੁੰਦੀ ਜਾਂਦੀ ਆ। ਪੰਮੀ ਦੇ ਪਾਪਾ ਨੇ ਕਦੇ ਵੀ ਪੰਮੀ ਨੂੰ ਇਸ ਗੱਲ ਤੋਂ ਨਹੀਂ ਰੋਕਿਆ ਸੀ ਕਿ ਤੂੰ ਸਰਦਾਰ ਮੁੰਡੇ ਨੂੰ ਬੁਲਾਉਣਾ ਨਹੀਂ। ਇੱਕ ਦਿਨ ਫਿਰ ਅਰਸ਼ਦੀਪ ਆ ਜਿਹੜਾ ਉਹ ਪੰਮੀ ਨੂੰ ਛੱਡਣ ਆਉਂਦਾ, ਕਿਉਂਕਿ ਉਸ ਦਿਨ ਫਿਰ ਡਰਾਈਵਰ ਹੈ ਨਹੀਂ ਸੀ ਤੇ ਉਸ ਦਿਨ ਪੰਮੀ ਆ ਜਿਹੜੀ ਅਰਸ਼ਦੀਪ ਨੂੰ ਘਰੇ ਲੈ ਆਉਂਦੀ ਆ। ਘਰੇ ਪੰਮੀ ਦੇ ਮੰਮੀ ਪਾਪਾ ਦੋਨੋਂ ਸੀ। ਉਹ ਆਪਣੇ ਮੰਮੀ ਪਾਪਾ ਨਾਲ ਅਰਸ਼ਦੀਪ ਨੂੰ ਮਿਲਾਉਂਦੀ ਆ, ਵਧੀਆ ਗੱਲਬਾਤ ਕਰਦੇ ਆ। ਅਰਸ਼ਦੀਪ ਚਾਹ ਪੀ ਕੇ ਜਾਂਦਾ। ਪੰਮੀ ਦੇ ਪਾਪਾ ਨੂੰ ਤੇ ਮੰਮੀ ਨੂੰ ਅਰਸ਼ਦੀਪ ਦਾ ਸੁਭਾਅ ਵਧੀਆ ਲੱਗਦਾ ਤੇ ਉਹ ਗੱਲ ਕਰਦੇ ਆ ਕਿ ਮੁੰਡਾ ਸਿਆਣਾ ਲੱਗਦਾ। ਇਸ ਤਰ੍ਹਾਂ ਉਹਨਾਂ ਦੀ ਆਪਸ ਵਿੱਚ ਜਾਣ ਪਹਿਚਾਣ ਹੋ ਜਾਂਦੀ ਆ। ਇੱਕ ਦਿਨ ਅਰਸ਼ਦੀਪ ਕਾਲਜ ਆਇਆ ਤੇ ਉਹ ਬਹੁਤ ਪਰੇਸ਼ਾਨ ਸੀ ਤੇ ਉਹ ਪੰਮੀ ਨੂੰ ਕਹਿੰਦਾ ਕਿ ਪੰਮੀ, ਮੈਂ ਤੇਰੇ ਪਾਪਾ ਨੂੰ ਮਿਲਣਾ ਚਾਹੁੰਦਾ। ਪੰਮੀ ਕਹਿੰਦੀ ਵੀ ਕੀ ਹੋ ਗਿਆ, ਵੀ ਰਿਸ਼ਤੇ ਦੀ ਗੱਲ ਮੈਂ ਐਂ ਨਹੀਂ ਚਾਹੁੰਦੀ ਕਿ ਤੁਸੀਂ ਕਰੋ, ਵੀ ਮੈਂ ਆਪੇ ਕਰ ਲੂੰ, ਤੇ ਤੁਸੀਂ ਇੰਨਾ ਉਤਾਵਲੇ ਕਾਹਤੋਂ ਪਾਪਾ ਨੂੰ ਮਿਲਣ ਲਈ? ਤਾਂ ਅਰਸ਼ਦੀਪ ਕਹਿੰਦਾ ਕਿ ਪੰਮੀ, ਮੈਂ ਉਸ ਮਾਮਲੇ ਤੇ ਨਹੀਂ ਮਿਲਣਾ, ਮੇਰੇ ਪਾਪਾ ਨੂੰ ਨਾ ਪੁਲਿਸ ਚੱਕ ਕੇ ਲੈ ਗਈ ਆ ਤੇ ਉਹਨਾਂ ਦਾ ਕੁਛ ਵੀ ਪਤਾ ਨਹੀਂ ਲੱਗਦਾ, ਪੁਲਿਸ ਮੇਰੇ ਪਾਪਾ ਨੂੰ ਅੱਤਵਾਦੀਆਂ ਦਾ ਨਾਮ ਦੇ ਕੇ ਮਾਰ ਦੂਗੀ, ਵੀ ਮੈਂ ਚਾਹੁੰਦਾ ਕਿ ਮੈਂ ਆਪਣੇ ਪਾਪਾ ਨੂੰ ਲੱਭਾਂ, ਮੈਂ ਤੇਰੇ ਪਾਪਾ ਦੀ ਮਦਦ ਲੈਣੀ ਸੀ ਕਿਉਂਕਿ ਉਹ ਪੁਲਿਸ ਦੇ ਵਿੱਚ ਇੱਕ ਸੀਨੀਅਰ ਆਫੀਸਰ ਨੇ। ਤਾਂ ਪੰਮੀ ਕਹਿੰਦੀ ਫਿਰ ਇਹਦੇ ਵਿੱਚ ਪੁੱਛਣ ਵਾਲੀ ਕੀ ਗੱਲ ਆ, ਅੱਜ ਹੀ ਚੱਲ ਪਾਪਾ ਨੂੰ ਮਿਲ। ਚਲੋ ਉਹ ਕਾਲਜ ਦੇ ਵਿੱਚੋਂ ਹੀ ਚਲੇ ਜਾਂਦੇ ਨੇ ਤੇ ਪੰਮੀ ਦੇ ਪਾਪਾ ਜਿਹੜੇ ਘਰ ਹੁੰਦੇ ਆ। ਅਰਸ਼ਦੀਪ ਪੰਮੀ ਦੇ ਪਾਪਾ ਨੂੰ ਦੱਸਦਾ ਗੱਲ ਕਿ ਮੇਰੇ ਪਾਪਾ ਨੂੰ ਪੁਲਿਸ ਨੇ ਚੁੱਕ ਲਿਆ ਤੇ ਉਹਨਾਂ ਦਾ ਨਾਮ ਅੱਤਵਾਦੀਆਂ ਦੇ ਵਿੱਚ ਪਾਉਣ ਲੱਗੇ ਆ। ਤਾਂ ਐਸ ਐਸ ਪੀ ਸਾਹਿਬ ਕਹਿੰਦੇ ਆ ਕਿ ਅਰਸ਼ਦੀਪ ਪੁੱਤ, ਜੇ ਤੇਰੇ ਪਾਪਾ ਬੇਕਸੂਰ ਆ ਤਾਂ ਤੂੰ ਫਿਕਰ ਨਾ ਕਰ, ਮੈਂ ਤੇਰੇ ਪਾਪਾ ਦਾ ਪਤਾ ਲਗਾਉਣਾ। ਚਲੋ ਐਸ ਐਸ ਪੀ ਸਾਹਿਬ ਜਦੋਂ ਆਪਣੇ ਮਹਿਕਮੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਪਤਾ ਕਰਦੇ ਆ ਤਾਂ ਉਹਨਾਂ ਨੂੰ ਇਹ ਖਬਰ ਮਿਲਦੀ ਆ ਕਿ ਅਰਸ਼ਦੀਪ ਦੇ ਪਾਪਾ ਇੱਕ ਮੰਨੇ ਪ੍ਰਮੰਨੇ ਅੱਤਵਾਦੀ ਨੇ ਤੇ ਉਹਨਾਂ ਨੇ ਕਈ ਪੁਲਿਸ ਆਫੀਸਰ ਮਾਰੇ ਆ। ਉਸ ਤੋਂ ਬਾਅਦ ਐਸ ਐਸ ਪੀ ਸਾਹਿਬ ਆਪਣੀ ਧੀ ਪੰਮੀ ਨੂੰ ਕਹਿੰਦੇ ਆ ਕਿ ਤੂੰ ਅਰਸ਼ਦੀਪ ਨੂੰ ਨਹੀਂ ਬੁਲਾਉਣਾ, ਉਹਦੇ ਤੋਂ ਦੂਰ ਰਹਿਣਾ। ਪਰ ਪੰਮੀ ਆਪਣੇ ਪਾਪਾ ਨੂੰ ਸਮਝਾਉਂਦੀ ਆ ਕਿ ਅਰਸ਼ਦੀਪ ਦੇ ਪਾਪਾ ਅੱਤਵਾਦੀ ਨਹੀਂ ਹੈਗੇ। ਉਹ ਕਹਿੰਦੇ ਆ ਕਿ ਪੁੱਤ, ਇਸ ਗੱਲ ਦਾ ਤੈਨੂੰ ਤੇ ਮੈਨੂੰ ਪਤਾ, ਅਸੀਂ ਡਿਪਾਰਟਮੈਂਟ ਨੂੰ ਕਲੈਰੀਫਿਕੇਸ਼ਨ ਨਹੀਂ ਦੇ ਸਕਦੇ, ਇਸ ਲਈ ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਤੂੰ ਕਿਸੇ ਮੁਸੀਬਤ ਦੇ ਵਿੱਚ ਫਸੇ, ਤੂੰ ਅਰਸ਼ਦੀਪ ਨੂੰ ਬੁਲਾਉਣਾ ਛੱਡ ਦੇ। ਪੰਮੀ ਆ ਜਿਹੜੀ ਉਸ ਤੋਂ ਬਾਅਦ ਕਾਲਜ ਜਾਣਾ ਘਟਾ ਦਿੰਦੀ ਆ, ਕਦੇ-ਕਦੇ ਉਹ ਕਾਲਜ ਜਾਂਦੀ ਆ। ਇੱਕ ਦਿਨ ਪੰਮੀ ਕਾਲਜ ਦੇ ਗੇਟ ਅੱਗੇ ਖੜ੍ਹੀ ਡਰਾਈਵਰ ਦਾ ਇੰਤਜ਼ਾਰ ਕਰ ਰਹੀ ਸੀ ਕਿ ਇੱਕ ਚਿੱਟੇ ਰੰਗ ਦੀ ਗੱਡੀ ਉੱਥੇ ਆ ਕੇ ਰੁਕਦੀ ਆ। ਪੰਮੀ ਵੇਖਦੀ ਆ ਕਿ ਉਸ ਗੱਡੀ ਦਾ ਜਦੋਂ ਸ਼ੀਸ਼ਾ ਨੀਵਾਂ ਹੁੰਦਾ ਤਾਂ ਉਸ ਗੱਡੀ ਦੇ ਵਿੱਚ ਅਰਸ਼ਦੀਪ ਤੇ ਇੱਕ ਉਹਦਾ ਦੋਸਤ ਹੁੰਦੇ ਆ। ਅਰਸ਼ਦੀਪ ਦਾ ਹੁਲੀਆ ਜਿਹੜਾ ਬਿਲਕੁਲ ਬਦਲਿਆ ਹੋਇਆ ਸੀ ਤੇ ਉਹਦਾ ਮੂੰਹ ਆ ਜਿਹੜਾ ਉਹ ਲੁਕੋਇਆ ਹੋਇਆ ਸੀ। ਅੱਖਾਂ ਤੋਂ ਪੰਮੀ ਜਿਹੜੀ ਅਰਸ਼ਦੀਪ ਨੂੰ ਪਛਾਣ ਲੈਂਦੀ ਆ। ਫਿਰ ਉਹ ਇੱਕ ਚਿੱਠੀ ਦੇ ਕੇ ਗੱਡੀ ਉੱਥੋਂ ਫਟਾਫਟ ਭਜਾ ਕੇ ਲੈ ਜਾਂਦੇ ਆ। ਪੰਮੀ ਘਰ ਆ ਕੇ ਉਹ ਚਿੱਠੀ ਪੜ੍ਹਦੀ ਆ ਤਾਂ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਕਿ ਸੌਰੀ ਪੰਮੀ, ਤੂੰ ਮੇਰਾ ਇੰਤਜ਼ਾਰ ਨਾ ਕਰੀਂ, ਤੇਰੇ ਪਾਪਾ ਤੇ ਮੇਰੇ ਪਾਪਾ ਇੱਕ ਦੂਜੇ ਦੇ ਵਿਰੋਧੀ ਨੇ, ਕਿਉਂਕਿ ਤੇਰੇ ਪਾਪਾ ਪੁਲਿਸ 'ਚ ਨੇ ਤੇ ਪੁਲਿਸ ਆ ਜਿਹੜੀ ਉਹ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰ ਕਰਕੇ ਮਾਰ ਰਹੀ ਆ। ਮੇਰੇ ਪਾਪਾ ਬੇਕਸੂਰ ਨੇ, ਮੈਂ ਆਪਣੇ ਪਾਪਾ ਨੂੰ ਲੱਭਣਾ ਚਾਹੁੰਦਾ ਤੇ ਮੈਨੂੰ ਨਹੀਂ ਪਤਾ ਵੀ ਆਪਣੇ ਪਾਪਾ ਨੂੰ ਲੱਭਣ ਦੇ ਵਿੱਚ ਮੈਨੂੰ ਕਿੰਨੀਆਂ ਕੁ ਮੁਸੀਬਤਾਂ ਆਉਣਗੀਆਂ, ਪਤਾ ਨਹੀਂ ਮੇਰੀ ਜਾਨ ਬਚੂਗੀ ਵੀ ਕਿ ਨਹੀਂ। ਇਸ ਲਈ ਤੂੰ ਆਪਣੀ ਜ਼ਿੰਦਗੀ ਹੈ ਜਿਹੜੀ ਨਵੇਂ ਸਿਰੇ ਤੋਂ ਸ਼ੁਰੂ ਕਰ ਲਈਂ, ਮੈਨੂੰ ਤੂੰ ਭੁੱਲ ਜੀਂ। ਇਹ ਚਿੱਠੀ ਪੜ੍ਹ ਕੇ ਪੰਮੀ ਜਿਹੜੀ ਅੰਦਰੋਂ ਅੰਦਰ ਟੁੱਟ ਜਾਂਦੀ ਹੈ ਤੇ ਉਹ ਕਹਿੰਦੀ ਆ ਕਿ ਅਰਸ਼ਦੀਪ, ਮੈਂ ਤੇਰੇ ਬਿਨ ਕਿਵੇਂ ਮੈਂ ਤੇਰੇ ਬਿਨਾਂ ਕਿਵੇਂ ਰਹਾਂਗੀ। ਚਲੋ ਸਮਾਂ ਲੰਘਦਾ, ਪੰਮੀ ਆ ਜਿਹੜੀ ਉਹ ਕਾਲਜ ਜਾਣਾ ਘਟਾ ਦਿੰਦੀ ਆ, ਬਿਲਕੁਲ ਹੀ ਘਟਾ ਦਿੰਦੀ ਆ, ਹਫ਼ਤੇ ਦੇ ਵਿੱਚ ਇੱਕ ਵਾਰ ਹੀ ਜਾਂਦੀ ਆ। ਇੱਕ ਦਿਨ ਫੇਰ ਪੰਮੀ ਸਕੂਲ ਕਾਲਜ ਦੇ ਗੇਟ ਅੱਗੇ ਖੜ੍ਹੀ ਹੁੰਦੀ ਆ ਤੇ ਉਹਦੇ ਕੋਲ ਫੇਰ ਇੱਕ ਗੱਡੀ ਆ ਕੇ ਰੁਕਦੀ ਆ। ਉਸ ਗੱਡੀ ਦੇ ਵਿੱਚ ਅਰਸ਼ਦੀਪ ਦਾ ਉਹੀ ਦੋਸਤ ਹੁੰਦਾ ਜਿਹੜਾ ਪਿਛਲੀ ਵਾਰ ਉਹਦੇ ਨਾਲ ਆਇਆ ਸੀ। ਉਹ ਪੰਮੀ ਵੱਲ ਚਿੱਠੀ ਕਰਦਾ ਤੇ ਪੰਮੀ ਸੋਚਦੀ ਆ ਵੀ ਸ਼ਾਇਦ ਚਿੱਠੀ ਅਰਸ਼ਦੀਪ ਨੇ ਭੇਜੀ ਹੋਊ। ਜਦੋਂ ਉਹ ਚਿੱਠੀ ਫੜਨ ਲੱਗਦੀ ਆ ਤਾਂ ਉਹਦਾ ਦੋਸਤ ਆ ਜਿਹੜਾ ਖਿੜਕੀ ਖੋਲ੍ਹ ਕੇ, ਗੱਡੀ ਦੀ ਟਾਕੀ ਖੋਲ੍ਹ ਕੇ ਪੰਮੀ ਨੂੰ ਅੰਦਰ ਖਿੱਚ ਲੈਂਦਾ ਤੇ ਉਹਨੂੰ ਬੇਹੋਸ਼ ਕਰ ਲੈਂਦਾ। ਜਦੋਂ ਪੰਮੀ ਨੂੰ ਹੋਸ਼ ਆਉਂਦੀ ਆ ਤਾਂ ਉਹ ਇੱਕ ਸੁੰਨਸਾਨ ਹਨੇਰੇ ਵਾਲੇ ਕਮਰੇ 'ਚ ਹੁੰਦੀ ਆ। ਉਦੋਂ ਹੋਸ਼ ਆਉਂਦੇ ਹੀ ਉਹ ਆਵਾਜ਼ ਮਾਰਦੀ ਆ, ਕੋਈ ਹੈ, ਮੇਰੀ ਮਦਦ ਕਰੋ। ਪਰ ਜਿਹੜਾ ਅਰਸ਼ਦੀਪ ਦਾ ਉਹ ਦੋਸਤ ਹੁੰਦਾ ਉਹ ਗੇਟ 'ਤੇ ਬੈਠਾ ਹੁੰਦਾ ਤੇ ਪੰਮੀ ਨੂੰ ਕਹਿੰਦਾ ਕਿ ਪੰਮੀ, ਇੱਥੇ ਕੋਈ ਵੀ ਨਹੀਂ ਆਊਗਾ ਤੈਨੂੰ ਬਚਾਉਣ। ਤੇ ਪੰਮੀ ਉਹਨੂੰ ਕਹਿੰਦੀ ਆ ਕਿ ਕਿੱਥੇ ਆ ਤੂੰ ਤੇਰਾ ਬੇਗੈਰਤ ਦੋਸਤ ਅਰਸ਼ਦੀਪ, ਜਿਹਨੇ ਆਪਣੇ ਪਿਓ ਦੀ ਮੌਤ ਦਾ ਬਦਲਾ ਲੈਣ ਲਈ ਮੇਰੇ ਨਾਲ ਇਹ ਧੋਖੇਬਾਜ਼ੀ ਕੀਤੀ ਆ, ਮੇਰੇ ਨਾਲ ਦਗੇਬਾਜ਼ੀ ਕੀਤੀ ਆ। ਤਾਂ ਉਹਦਾ ਦੋਸਤ ਉਹਨੂੰ ਦੱਸਦਾ ਕਿ ਇਹਦੇ ਵਿੱਚ ਅਰਸ਼ਦੀਪ ਦਾ ਕੋਈ ਹੱਥ ਨਹੀਂ, ਮੈਂ ਤਾਂ ਅਰਸ਼ਦੀਪ ਤੋਂ ਬਦਲਾ ਲੈਣ ਲਈ ਤੈਨੂੰ ਅਗਵਾ ਕੀਤਾ। ਅਰਸ਼ਦੀਪ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੇ ਪਾਪਾ ਦੀ ਮੌਤ ਹੋ ਚੁੱਕੀ ਆ। ਅਸਲ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਇੱਕ ਖਬਰ ਆ ਰਹੀ ਸੀ ਕਿ ਇੱਕ ਮੰਨਿਆ ਪਰਮੰਨਿਆ ਅੱਤਵਾਦੀ ਦਲੀਪ ਸਿੰਘ ਪੁਲਿਸ ਮੁੱਠਭੇੜ ਦੇ ਵਿੱਚ ਮਾਰਿਆ ਗਿਆ ਤੇ ਉਹ ਦਲੀਪ ਸਿੰਘ ਕੋਈ ਹੋਰ ਨਹੀਂ, ਅਰਸ਼ਦੀਪ ਦੇ ਹੀ ਪਾਪਾ ਸੀ। ਅਰਸ਼ਦੀਪ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਤੇ ਜਦੋਂ ਅਰਸ਼ਦੀਪ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਮੇਰੇ ਉਸ ਘਟੀਆ ਦੋਸਤ ਨੇ ਪੰਮੀ ਨੂੰ ਅਗਵਾ ਕਰ ਲਿਆ, ਤਾਂ ਉਹ ਤੁਰੰਤ ਉੱਥੇ ਪਹੁੰਚਦਾ, ਉਹ ਗੋਲੀਬਾਰੀ ਸ਼ੁਰੂ ਕਰਦਾ। ਜਦੋਂ ਪੰਮੀ ਨੂੰ ਗੋਲੀਆਂ ਚੱਲਣ ਦੀ ਆਵਾਜ਼ ਸੁਣਦੀ ਆ ਤਾਂ ਉਹ ਸੋਚਦੀ ਆ ਕਿ ਸ਼ਾਇਦ ਮੇਰੇ ਪਾਪਾ ਮੈਨੂੰ ਬਚਾਉਣ ਆ ਗਏ। ਵਾਹਵਾ ਟਾਈਮ ਗੋਲੀਬਾਰੀ ਹੁੰਦੀ ਆ ਤੇ ਉਸ ਤੋਂ ਬਾਅਦ ਇੱਕਦਮ ਸ਼ਾਂਤੀ ਹੋ ਜਾਂਦੀ ਆ। ਸ਼ਾਂਤੀ ਤੋਂ ਬਾਅਦ ਜਦੋਂ ਉਸ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਤਾਂ ਇੱਕ ਸਿੱਖ ਸਰਦਾਰ ਮੁੰਡਾ ਜਿਹਦਾ ਪੂਰਾ ਮੂੰਹ ਬੰਨ੍ਹਿਆ ਹੁੰਦਾ, ਬਿਨਾਂ ਬੋਲੇ ਉਹ ਪੰਮੀ ਦੀ ਬਾਂਹ ਫੜਦਾ ਤੇ ਉਹਨੂੰ ਗੱਡੀ ਵੱਲ ਲੈ ਜਾਂਦਾ। ਗੱਡੀ ਦੇ ਵਿੱਚ ਬਿਠਾ ਕੇ ਉਹ ਇੱਕ ਹੋਟਲ ਦੇ ਵਿੱਚ ਜਾਂਦਾ। ਹੋਟਲ ਦੇ ਵਿੱਚ ਇੱਕ ਸੋਫੇ 'ਤੇ ਪੰਮੀ ਨੂੰ ਬਿਠਾਉਂਦਾ ਤੇ ਉਸ ਤੋਂ ਬਾਅਦ ਰਿਸੈਪਸ਼ਨ 'ਤੇ ਜਿਹੜੀ ਕੁੜੀ ਹੁੰਦੀ ਆ, ਉਹਦੇ ਕੋਲ ਜਾਂਦਾ ਤੇ ਉਸ ਮੁੰਡਾ ਦੇ ਹੱਥ ਦੇ ਵਿੱਚ ਇੱਕ ਪਿਸਤੌਲ ਸੀ ਤੇ ਇੱਕ ਬੰਦੂਕ ਉਹਦੇ ਮੋਢਿਆਂ 'ਤੇ ਟੰਗੀ ਹੋਈ ਸੀ। ਉਸ ਬੰਦੂਕ ਤੇ ਪਿਸਤੌਲ ਦੇ ਡਰੋਂ ਜਿਹੜੀ ਰਿਸੈਪਸ਼ਨ ਵਾਲੀ ਕੁੜੀ ਆ, ਉਹ ਅਰਸ਼ਦੀਪ ਦਾ ਵਿਰੋਧ ਨਹੀਂ ਕਰਦੀ ਤੇ ਅਰਸ਼ਦੀਪ ਉਹਨੂੰ ਕਹਿੰਦਾ ਕਿ ਇੱਕ ਨੰਬਰ ਲਾਓ। ਉਹ ਕੁੜੀ ਆ ਫੋਨ ਨੰਬਰ ਡਾਇਲ ਕਰਦੀ ਆ, ਉਹ ਨੰਬਰ ਪੰਮੀ ਦੇ ਪਾਪਾ ਦਾ ਹੁੰਦਾ। ਪੰਮੀ ਦੇ ਪਾਪਾ ਨੂੰ ਕਾਲ ਕਰਵਾ ਕੇ ਅਰਸ਼ਦੀਪ ਉਹ ਉਸ ਕੁੜੀ ਤੋਂ ਇਹ ਕਹਾਉਂਦਾ ਕਿ ਤੁਹਾਡੀ ਧੀ ਪੰਮੀ ਫਲਾਨੇ ਹੋਟਲ ਦੇ ਵਿੱਚ ਬੈਠੀ ਆ, ਤੁਸੀਂ ਆ ਕੇ ਲੈ ਜਾਓ। ਉਸ ਤੋਂ ਬਾਅਦ ਐਸ ਐਸ ਪੀ ਸਾਹਿਬ ਹੋਟਲ ਦੇ ਵਿੱਚ ਪਹੁੰਚਦੇ ਆ ਤੇ ਉਹ ਆਪਣੀ ਧੀ ਪੰਮੀ ਨੂੰ ਉੱਥੇ ਸਹੀ ਸਲਾਮਤ ਵੇਖ ਕੇ ਭੱਜੇ ਆਉਂਦੇ ਆ। ਪੰਮੀ ਵੀ ਆਪਣੇ ਪਾਪਾ ਦੇ ਗਲ ਲੱਗ ਕੇ ਭੱਜ ਕੇ ਮਿਲਦੀ ਆ। ਉਸ ਤੋਂ ਬਾਅਦ ਪੰਮੀ ਦੇ ਪਾਪਾ ਉਹਨੂੰ ਲੈ ਕੇ ਘਰ ਜਾਂਦੇ ਆ। ਘਰ ਜਾ ਕੇ ਪੰਮੀ ਦੇ ਪਾਪਾ ਕਹਿੰਦੇ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਅਰਸ਼ਦੀਪ ਤੋਂ ਦੂਰ ਰਹੀਂ, ਅਰਸ਼ਦੀਪ ਨੇ ਆਪਣੀ ਕਰਤੂਤ ਦਿਖਾਤੀ ਨਾ। ਤਾਂ ਪੰਮੀ ਕਹਿੰਦੀ ਕਿ ਨਹੀਂ ਪਾਪਾ, ਤੁਸੀਂ ਗਲਤ ਸਮਝ ਰਹੇ ਹੋ, ਮੈਨੂੰ ਅਗਵਾ ਅਰਸ਼ਦੀਪ ਨੇ ਨਹੀਂ ਕੀਤਾ ਸੀ, ਮੈਨੂੰ ਤਾਂ ਕਿਸੇ ਉਹਦੇ ਦੋਸਤ ਨੇ ਅਗਵਾ ਕੀਤਾ ਸੀ। ਪਰ ਐਸ ਐਸ ਪੀ ਸਾਹਿਬ ਮੰਨਣ ਲਈ ਤਿਆਰ ਨਹੀਂ ਹੁੰਦੇ ਤੇ ਉਹ ਕਹਿੰਦੇ ਆ ਕਿ ਕੀ ਤੈਨੂੰ ਪਤਾ ਜਿੱਥੇ ਤੈਨੂੰ ਰੱਖਿਆ ਗਿਆ ਸੀ ਅਗਵਾ ਕਰਕੇ, ਉੱਥੇ ਇੱਕ ਲਾਸ਼ ਮਿਲੀ ਆ ਤੇ ਉਹ ਲਾ ਤੇ ਜਿਹੜੀ ਉਹ ਲਾਸ਼ ਆ, ਉਹਦੇ ਕੋਲ ਜੋ ਵੀ ਸਮਾਨ ਮਿਲਿਆ, ਉਸ ਲਾਸ਼ ਦਾ ਹੁਲੀਆ ਤੇ ਕੱਪੜੇ ਆ ਜਿਹੜੇ ਉਹ ਅਰਸ਼ਦੀਪ ਨਾਲ ਮਿਲਦੇ ਜੁਲਦੇ ਆ, ਤੈਨੂੰ ਵੀ ਅਰਸ਼ਦੀਪ ਨੇ ਹੀ ਤੈਨੂੰ ਅਗਵਾ ਕੀਤਾ ਸੀ। ਤਾਂ ਪੰਮੀ ਆ ਜਿਹੜੀ ਇਸ ਗੱਲ 'ਤੇ ਯਕੀਨ ਤਾਂ ਨਹੀਂ ਕਰਦੀ, ਪਰ ਉਹ ਕਰ ਵੀ ਕੀ ਸਕਦੀ ਸੀ। ਆਪਣੇ ਪਾਪਾ ਦੇ ਮੂੰਹੋਂ ਅਰਸ਼ਦੀਪ ਦੀ ਮੌਤ ਬਾਰੇ ਸੁਣ ਕੇ ਉਹ ਬਿਲਕੁਲ ਟੁੱਟ ਜਾਂਦੀ ਆ। ਉਸ ਤੋਂ ਬਾਅਦ ਉਹ ਕਾਲਜ ਜਾਣਾ ਛੱਡ ਦਿੰਦੀ ਆ ਤੇ ਉਦਾਸ ਰਹਿਣ ਲੱਗਦੀ ਆ। ਪੰਮੀ ਦੇ ਮੰਮੀ ਪਾਪਾ ਸੋਚਦੇ ਆ ਕਿ ਇਸ ਤਰ੍ਹਾਂ ਤਾਂ ਕੁੜੀ ਆ ਜਿਹੜੀ ਡਿਪਰੈਸ਼ਨ ਦੇ ਵਿੱਚ ਚਲੀ ਜਾਊਗੀ, ਤੇ ਉਹ ਪੰਮੀ ਨੂੰ ਆਪਣੇ ਦੋਸਤ ਦੇ ਘਰ ਭੇਜ ਦਿੰਦੇ ਆ, ਕਿਉਂਕਿ ਉਹ ਇਸ ਗੱਲ ਤੋਂ ਵੀ ਡਰਦੇ ਹੁੰਦੇ ਆ ਕਿ ਇਹ ਨਹੀਂ ਪਤਾ ਹਨਾ ਮੇਰੇ ਘਰ 'ਤੇ ਕਦੋਂ ਕਿਸੇ ਅੱਤਵਾਦੀ ਨੇ ਕੋਈ ਹਮਲਾ ਕਰ ਦੇਣਾ, ਤੇ ਉਹ ਆਪਣੀ ਧੀ ਨੂੰ ਸਹੀ ਸਲਾਮਤ ਵੇਖਣਾ ਚਾਹੁੰਦੇ ਸੀ। ਇੱਕ ਮਹੀਨੇ ਤੱਕ ਪੰਮੀ ਆ ਜਿਹੜੀ ਉਹ ਆਪਣੇ ਡੈਡੀ ਦੇ ਦੋਸਤ ਦੇ ਘਰ ਰਹਿੰਦੀ ਆ। ਉਸ ਤੋਂ ਬਾਅਦ ਉਹ ਜਿਹੜੇ ਅੰਕਲ ਨੇ ਉਹ ਆਪਣੇ ਬੇਟੇ ਤੇ ਨੂੰਹ ਨੂੰ ਕਹਿ ਕੇ ਪੰਮੀ ਦਾ ਜਿਹੜਾ ਕਨੇਡਾ ਦਾ ਵੀਜ਼ਾ ਲਗਵਾ ਦਿੰਦੇ ਆ, ਤੇ ਪੰਮੀ ਦੇ ਮੰਮੀ ਪਾਪਾ ਵੀ ਚਾਹੁੰਦੇ ਹੁੰਦੇ ਆ ਕਿ ਪੰਮੀ ਇੱਥੋਂ ਚਲੀ ਜਾਵੇ। ਪੰਮੀ ਅਣਮੰਨੇ ਮਨ ਦੇ ਨਾਲ ਕਨੇਡਾ ਦੇ ਵਿੱਚ ਚਲੀ ਜਾਂਦੀ ਆ ਤੇ ਅੱਜ ਪੰਮੀ ਨੂੰ ਇੱਕ ਸਾਲ ਹੋ ਗਿਆ ਸੀ ਕਨੇਡਾ ਆਈ ਨੂੰ। ਇੱਕ ਸਾਲ ਬਾਅਦ ਉਹਨੂੰ ਇਸ ਤਰ੍ਹਾਂ ਲੱਗਿਆ ਕਿ ਅਰਸ਼ਦੀਪ ਆ ਜਿਹੜਾ ਉਹ ਮੇਰੇ ਸਾਹਮਣਿਓਂ ਗੁਜ਼ਰ ਗਿਆ। ਉਹ ਪਈ ਸੋਚਦੀ ਰਹਿੰਦੀ ਆ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਨੂੰ ਇਹ ਨਹੀਂ ਪਤਾ ਕਦੋਂ ਨੀਂਦ ਆ ਜਾਂਦੀ ਆ। ਜਦੋਂ ਸਵੇਰੇ ਉੱਠਦੀ ਆ ਤਾਂ ਉਹਦੀ ਭਾਬੀ ਆ ਜਿਹੜੀ ਫਿਰ ਰਸੋਈ ਦੇ ਵਿੱਚ ਹੁੰਦੀ ਆ ਤੇ ਉਹ ਪੰਮੀ ਨੂੰ ਪੁੱਛਦੀ ਆ ਕਿ ਪੰਮੀ ਕੀ ਗੱਲ ਆ। ਇਹਦੀ ਭਾਬੀ ਪੰਮੀ ਨੂੰ ਵਾਰ-ਵਾਰ ਪੁੱਛਦੀ ਆ, ਪਰ ਪੰਮੀ ਕਹਿੰਦੀ ਆ ਕਿ ਨਹੀਂ, ਵੈਸੇ ਹੀ ਮੇਰੀ ਤਬੀਅਤ ਠੀਕ ਨਹੀਂ। ਚਲੋ ਉਹ ਤਿਆਰ ਹੁੰਦੀ ਆ, ਕੰਮ ਤੇ ਜਾਂਦੀ ਆ ਤੇ ਆਪਣੇ ਭਤੀਜੇ ਨੂੰ ਗੱਡੀ 'ਚ ਬਿਠਾਉਂਦੀ ਆ, ਜਾਂਦੀ ਉਹਨੂੰ ਸਕੂਲ ਛੱਡ ਦਿੰਦੀ ਆ। ਸ਼ਾਮ ਨੂੰ ਉਹ ਆਉਂਦੀ ਹੋਈ ਫਿਰ ਸੈਮ ਨੂੰ ਲੈਂਦੀ ਆ ਤੇ ਉਸੇ ਪਾਰਕ ਦੇ ਵਿੱਚ ਜਾਂਦੀ ਆ। ਉਸੇ ਪਾਰਕ ਦੇ ਵਿੱਚ ਬੈਠੀ ਉਹ ਉਸੇ ਬੈਂਚ ਤੇ ਉਹਦੀ ਨਿਗਾਹ ਉੱਧਰ ਹੀ ਹੁੰਦੀ ਆ ਜਿੱਧਰ ਉਹਨੂੰ ਕੱਲ੍ਹ ਅਰਸ਼ਦੀਪ ਦਿਸਿਆ ਸੀ।
ਅੱਜ ਵੀ ਉਹ ਵੇਖਦੀ ਰਹਿੰਦੀ ਆ ਕਿ ਸ਼ਾਇਦ ਅੱਜ ਵੀ ਮੈਨੂੰ ਉਹ ਪਰਸਨ ਦਿਖਾਈ ਦੇ ਜਾਵੇ, ਤੇ ਉਹਦੀ ਉਡੀਕ ਉਦੋਂ ਖਤਮ ਹੁੰਦੀ ਆ ਜਦੋਂ ਅਰਸ਼ਦੀਪ ਦੇ ਮੁਹਾਂਦਰੇ ਵਾਲਾ ਇੱਕ ਮੁੰਡਾ ਪੰਮੀ ਵੱਲ ਨੂੰ ਤੁਰਿਆ ਆਉਂਦਾ ਹੁੰਦਾ। ਪੰਮੀ ਵੇਖਦੀ ਰਹਿੰਦੀ ਆ, ਵੇਖਦੀ ਰਹਿੰਦੀ ਆ ਤੇ ਉਹ ਇਸ ਗੱਲ ਤੇ ਸ਼ੋਰ ਹੋ ਜਾਂਦੀ ਆ ਕਿ ਉਹ ਅਰਸ਼ਦੀਪ ਹੀ ਆ, ਤੇ ਅਰਸ਼ਦੀਪ ਨੂੰ ਵੀ ਪੰਮੀ ਦਾ ਪਤਾ ਲੱਗ ਜਾਂਦਾ। ਉਹ ਬਿਨਾਂ ਝਿਜਕਦੇ ਪੰਮੀ ਵੱਲ ਤੁਰਿਆ ਆਉਂਦਾ। ਜਦੋਂ ਉਹ ਬਿਲਕੁਲ ਕੋਲ ਆ ਜਾਂਦੇ ਇੱਕ ਦੂਜੇ ਦੇ ਤੇ ਇੱਕ ਦੂਜੇ ਵੱਲ ਵੇਖ ਕੇ ਇਕੱਠੇ ਬੋਲ ਪੈਂਦੇ ਆ। ਅਰਸ਼ ਕਹਿੰਦਾ ਕਿ ਪੰਮੀ ਤੂੰ, ਤੇ ਪੰਮੀ ਕਹਿੰਦੀ ਆ ਕਿ ਅਰਸ਼ ਤੂੰ ਇੱਥੇ ਕਿਵੇਂ, ਤੇਰੀ ਤਾਂ ਜਦੋਂ ਐਂ ਕਹਿੰਦਾ ਵੀ ਤੇ ਜਦੋਂ ਪੰਮੀ ਇਹ ਕਹਿੰਦੀ ਹੈ ਵੀ ਤੇਰੀ ਤਾਂ ਤਾਂ ਅਰਸ਼ਦੀਪ ਗੱਲ ਪੂਰੀ ਕਰਦਾ ਕਿ ਮੌਤ ਹੋ ਚੁੱਕੀ ਸੀ ਨਾ, ਤਾਂ ਪੰਮੀ ਹਾਂ ਦੇ ਵਿੱਚ ਸਿਰ ਹਿਲਾਉਂਦੀ ਆ। ਤਾਂ ਅਰਸ਼ਦੀਪ ਪੰਮੀ ਨੂੰ ਦੱਸਦਾ ਕਿ ਨਹੀਂ ਪੰਮੀ, ਮੇਰੀ ਮੌਤ ਨਹੀਂ ਹੋਈ ਸੀ, ਦਰਅਸਲ ਉਸ ਦਿਨ ਤੈਨੂੰ ਮੈਂ ਅਗਵਾ ਨਹੀਂ ਕੀਤਾ ਸੀ, ਮੇਰੇ ਦੋਸਤ ਨੇ ਅਗਵਾ ਕੀਤਾ ਸੀ, ਉਹ ਸੱਚ ਕਹਿ ਰਿਹਾ ਸੀ। ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਦੋਸਤ ਨੇ ਤੈਨੂੰ ਅਗਵਾ ਕੀਤਾ ਤੇ ਮੈਂ ਤੈਨੂੰ ਉੱਥੋਂ ਛੁਡਵਾ ਕੇ ਲੈ ਕੇ ਗਿਆ ਸੀ, ਤਾਂ ਮੈਂ ਪੁਲਿਸ ਨੂੰ ਭੁਲੇਖਾ ਪਾਉਣ ਦੇ ਲਈ ਆਪਣੇ ਦੋਸਤ ਵਾਲੇ ਕੱਪੜੇ ਆ ਜਿਹੜੇ ਮੈਂ ਪਾ ਲਏ ਸੀ ਤੇ ਮੇਰੇ ਵਾਲੇ ਕੱਪੜੇ ਉਹਦੇ ਪਾਤੇ ਸੀ। ਸਾਡਾ ਦੋਨਾਂ ਦਾ ਹੁਲੀਆ ਅਲੱਗ-ਅਲੱਗ ਤਰ੍ਹਾਂ ਦਾ ਸੀ। ਜਦੋਂ ਮੈਂ ਤੈਨੂੰ ਉੱਥੋਂ ਲੈ ਕੇ ਹੋਟਲ ਦੇ ਵਿੱਚ ਛੱਡਣ ਗਿਆ ਤਾਂ ਉਸ ਤੋਂ ਪਹਿਲਾਂ ਮੇਰੇ ਦੋਸਤ ਨਾਲ ਮੇਰਾ ਜਿਹੜਾ ਮੁਕਾਬਲਾ ਹੋਇਆ ਸੀ ਤੇ ਮੈਂ ਆਪਣੇ ਦੋਸਤ ਨੂੰ ਉੱਥੇ ਹੀ ਮਾਰ ਦਿੱਤਾ ਸੀ। ਪਰ ਪੁਲਿਸ ਨੂੰ ਇਹ ਲੱਗਿਆ ਸੀ ਜਦੋਂ ਉਹਦੀ ਲਾਸ਼ ਬਰਾਮਦ ਹੋਈ ਕਿ ਮੈਂ ਜਿਹੜਾ ਮੇਰੀ ਮੌਤ ਹੋ ਗਈ, ਵੀ ਮੇਰਾ ਕਤਲ ਹੋ ਗਿਆ। ਮੈਂ ਤੈਨੂੰ ਇਹ ਗੱਲ ਦੱਸਣਾ ਚਾਹੁੰਦਾ ਸੀ ਪਰ ਮੇਰੇ ਵੱਸ 'ਚ ਨਹੀਂ ਰਹੀ ਸੀ, ਕਿਉਂਕਿ ਮੈਂ ਤੈਨੂੰ ਦੱਸ ਨਹੀਂ ਸਕਦਾ। ਉਸ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਪੁੱਤ, ਪਹਿਲਾਂ ਅੱਤਵਾਦੀ ਦਾ ਨਾਮ ਦੇ ਕੇ ਤੇਰੇ ਪਿਓ ਨੂੰ ਇਸ ਦੁਨੀਆ ਤੋਂ ਖਤਮ ਕਰ ਦਿੱਤਾ, ਤੂੰ ਮੇਰਾ ਇਕਲੌਤਾ ਪੁੱਤ ਆ, ਮੇਰੇ ਬੁਢਾਪੇ ਦਾ ਸਹਾਰਾ, ਤੇਰੇ ਪਾਪਾ ਤਾਂ ਇਸ ਦੁਨੀਆ ਤੋਂ ਚਲੇ ਗਏ, ਹੁਣ ਉਹ ਤਾਂ ਨਹੀਂ ਆਉਣਗੇ ਵਾਪਸ, ਕੌਣ ਤੈਨੂੰ ਇਨਸਾਫ ਦਿਵਾਊ, ਤੂੰ ਮੇਰੇ ਬੁਢਾਪੇ ਦਾ ਸਹਾਰਾ ਬਣਨਾ, ਤੂੰ ਇੱਥੋਂ ਚਲਿਆ ਜਾ। ਤੇ ਕਹਿੰਦਾ ਫਿਰ ਅਸੀਂ ਕਿਸੇ ਮੇਰੇ ਦੋਸਤ ਨਾਲ ਗੱਲਬਾਤ ਕਰਕੇ ਮੈਂ ਇੱਧਰ ਆ ਗਿਆ ਕਨੇਡਾ, ਕਿਉਂਕਿ ਕਹਿੰਦਾ ਮੈਨੂੰ ਪਤਾ ਸੀ ਵੀ ਪੰਜਾਬ ਦੇ ਵਿੱਚ ਮੈਨੂੰ ਅੱਤਵਾਦੀ ਦਾ ਨਾਮ ਦੇ ਦਿੱਤਾ ਗਿਆ ਤੇ ਮੈਨੂੰ ਇੱਕ ਨਾ ਇੱਕ ਦਿਨ ਪੁਲਿਸ ਨੇ ਖਤਮ ਹੀ ਕਰ ਦੇਣਾ ਸੀ। ਮੈਨੂੰ ਕਹਿੰਦਾ ਛੇ ਮਹੀਨੇ ਹੋ ਗਏ ਕਨੇਡਾ ਆਏ ਨੂੰ, ਤੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਸੀ ਕਿ ਤੂੰ ਵੀ ਕਨੇਡਾ, ਤਾਂ ਮੈਂ ਇਹੀ ਅਰਦਾਸ ਕਰਦਾ ਸੀ ਰੱਬ ਅੱਗੇ ਕਿ ਤੂੰ ਕਦੇ ਨਾ ਕਦੇ ਮੈਨੂੰ ਜ਼ਰੂਰ ਮਿਲੇਂਗੀ ਤੇ ਮਿਲ ਜਾਵੇਂ। ਅੱਜ ਕਹਿੰਦਾ ਮੇਰੀ ਅਰਦਾਸ ਆ ਜਿਹੜੀ ਪੂਰੀ ਹੋ ਗਈ। ਚਲੋ ਪੰਮੀ ਆ ਜਿਹੜੀ ਹੱਸ ਪੈਂਦੀ ਆ ਤੇ ਅਰਸ਼ਦੀਪ ਨੂੰ ਗਲ ਨਾਲ ਲਾਉਂਦੀ ਆ, ਤੇ ਮੈਂ ਅਰਸ਼ ਉਹਨੂੰ ਪੁੱਛਦਾ ਕਿ ਤੂੰ ਵਿਆਹ ਨਹੀਂ ਕਰਵਾਇਆ? ਤਾਂ ਪੰਮੀ ਕਹਿੰਦੀ ਵੀ ਇਹ ਗੱਲ ਤਾਂ ਤੂੰ ਭੁੱਲ ਜਾ, ਮੈਂ ਤੈਨੂੰ ਕਾਲਜ ਦੇ ਵਿੱਚ ਹੀ ਗੱਲ ਕਹੀ ਸੀ ਕਿ ਭਾਵੇਂ ਮੈਂ ਹਿੰਦੂ ਪਰਿਵਾਰ ਨਾਲ ਸੰਬੰਧਿਤ ਹਾਂ, ਪਰ ਜੇ ਮੈਂ ਤੇਰਾ ਹੱਥ ਫੜ ਲਿਆ, ਤੇਰੀ ਬਾਂਹ ਫੜ ਲਈ ਤਾਂ ਕਦੇ ਛੱਡੂੰਗੀ ਨਹੀਂ, ਤੇ ਇਹ ਗੱਲ ਮੈਂ ਸੋਚੀ ਸੀ ਕਿ ਤੇਰੇ ਬਿਨਾਂ ਮੈਂ ਕਿਸੇ ਨਾਲ ਵਿਆਹ ਕਰਵਾਉਣਾ ਵੀ ਨਹੀਂ।
ਚੱਲ ਹੁਣ ਆ ਜਾ, ਘਰ ਚੱਲੀਏ। ਇੰਨੇ ਨੂੰ ਪੰਮੀ ਦੀ ਭਾਬੀ ਦਾ ਫੋਨ ਆਉਂਦਾ ਤੇ ਉਹ ਪੰਮੀ ਨੂੰ ਕਹਿੰਦੀ ਆ ਕਿ ਪੰਮੀ, ਅੱਜ ਤੂੰ ਆਈ ਨਹੀਂ, ਕੱਲ੍ਹ ਦੀ ਤੂੰ ਉਦਾਸ ਵੀ ਆ ਤੇ ਤੂੰ ਲੇਟ ਕਿਉਂ ਹੋ ਗਈ? ਤਾਂ ਪੰਮੀ ਕਹਿੰਦੀ ਕਿ ਭਾਬੀ, ਤੁਸੀਂ ਖਾਣੇ ਦੀ ਤਿਆਰੀ ਕਰੋ, ਅਸੀਂ ਆ ਰਹੇ ਹਾਂ। ਤਾਂ ਉਹਦੀ ਭਾਬੀ ਕਹਿੰਦੀ ਵੀ ਅਸੀਂ ਮਤਲਬ? ਉਹ ਕਹਿੰਦੀ ਮੈਂ ਆ ਕੇ ਹੀ ਦੱਸੂੰ ਅਸੀਂ ਕੌਣ ਆ। ਤਾਂ ਚਲੋ ਉਹ ਸੈਮ ਨੂੰ ਗੱਡੀ 'ਚ ਬਿਠਾਉਂਦੇ ਆ, ਅਰਸ਼ਦੀਪ ਵੀ ਗੱਡੀ 'ਚ ਬਹਿੰਦਾ ਤੇ ਪੰਮੀ ਆ ਜਿਹੜੀ ਆਪਣੇ ਭਰਾ ਭਰਜਾਈ ਦੇ ਘਰ ਆਉਂਦੀ ਆ। ਘਰ ਆ ਕੇ ਜਦੋਂ ਉਹ ਘਰ ਦੇ ਅੰਦਰ ਦਾਖਲ ਹੁੰਦੇ ਆ ਤਾਂ ਪੰਮੀ ਦੀ ਭਾਬੀ ਅਰਸ਼ਦੀਪ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਪੁੱਛਦੀ ਆ ਕਿ ਇਹ ਕੌਣ ਆ? ਤਾਂ ਪੰਮੀ ਆ ਫਿਰ ਆਪਣੀ ਭਾਬੀ ਕੋਲ ਸਾਰੀ ਗੱਲ ਆ ਜਿਹੜੀ ਉਹ ਦੱਸ ਦਿੰਦੀ ਆ ਤੇ ਪੰਮੀ ਕਹਿੰਦੀ ਅੱਛਾ, ਪੰਮੀ ਦੀ ਭਾ ਤੇ ਪੰਮੀ ਦੀ ਭਾਬੀ ਕਹਿੰਦੀ ਅੱਛਾ, ਇੱਕ ਸਾਲ ਹੋ ਗਿਆ ਤੈਨੂੰ ਆਈ ਨੂੰ, ਜਦੋਂ ਵੀ ਤੇਰੇ ਰਿਸ਼ਤੇ ਦੀ ਗੱਲ ਆਉਂਦੀ ਸੀ ਤੇ ਤੂੰ ਮਨ੍ਹਾ ਕਰ ਦਿੰਦੀ ਸੀ, ਪਰ ਤੂੰ ਮੈਨੂੰ ਅਸਲੀ ਗੱਲ ਨਹੀਂ ਦੱਸ ਸਕਦੀ ਸੀ? ਤਾਂ ਪੰਮੀ ਕਹਿੰਦੀ ਵੀ ਮੇਰਾ ਗੱਲ ਲੁਕਾਉਣ ਦਾ ਇਰਾਦਾ ਕੋਈ ਨਹੀਂ ਸੀ, ਮੈਂ ਸਹੀ ਸਮੇਂ ਦਾ ਇੰਤਜ਼ਾਰ ਕਰਦੀ ਸੀ। ਹੁਣ ਤੁਸੀਂ ਮੇਰੇ ਪਾਪਾ ਨੂੰ ਫੋਨ ਕਰਕੇ ਕਹਿ ਸਕਦੇ ਹੋ ਮੈਂ ਵਿਆਹ ਕਰਵਾਉਣ ਲਈ ਰਾਜ਼ੀ ਹਾਂ। ਤਾਂ ਪੰਮੀ ਦੀ ਭਾਬੀ ਆ ਜਿਹੜੀ ਉਹ ਹੱਸ ਕੇ ਪੰਮੀ ਨੂੰ ਗਲ ਨਾਲ ਲਾਉਂਦੀ ਆ ਤੇ ਕਹਿੰਦੀ ਆ ਕਿ ਅੱਛਾ, ਫਿਰ ਕੀ ਨਾਮ ਆ ਤੇਰੇ ਇਸ ਦੋਸਤ ਦਾ? ਤਾਂ ਸੈਮ ਆ ਜਿਹੜਾ ਉਹ ਹਾਸੀ ਦੇ ਵਿੱਚ ਆਪਣੀ ਮੰਮੀ ਨੂੰ ਕਹਿੰਦਾ ਕਿ ਮੰਮੀ, ਦੋਸਤ ਨਾ ਕਹੋ, ਫੁੱਫੜ ਕਹੋ, ਹੁਣ ਇਹ ਮੇਰੇ ਫੁੱਫੜ ਜੀ ਨੇ ਨਾ। ਤਾਂ ਸੈਮ ਦੀ ਗੱਲ ਸੁਣ ਕੇ ਸਾਰੇ ਹੱਸ ਪੈਂਦੇ ਆ। ਪੰਮੀ ਦੀ ਭਾਬੀ ਆਪਣੇ ਹਸਬੈਂਡ ਨੂੰ ਫੋਨ ਕਰਦੀ ਆ ਤੇ ਕਹਿੰਦੀ ਆ ਕਿ ਤੁਸੀਂ ਜਲਦੀ ਘਰ ਆ ਜਾਓ, ਮੈਂ ਤੁਹਾਨੂੰ ਕਿਸੇ ਨਾਲ ਮਿਲਾਉਣਾ। ਜਦੋਂ ਪੰਮੀ ਦਾ ਭਰਾ ਘਰ ਆਉਂਦਾ ਤੇ ਉਹ ਅਰਸ਼ਦੀਪ ਨੂੰ ਮਿਲ ਕੇ ਬਹੁਤ ਖੁਸ਼ ਹੁੰਦਾ ਤੇ ਪੰਮੀ ਆ ਜਿਹੜੀ ਉਹਨੂੰ ਵੀ ਸਾਰੀ ਗੱਲ ਦੱਸ ਦਿੰਦੀ ਆ। ਫਿਰ ਉਸ ਤੋਂ ਬਾਅਦ ਉਹ ਆਪਣੇ ਡੈਡੀ ਨੂੰ ਫੋਨ ਕਰਦੇ ਆ ਤੇ ਡੈਡੀ ਨੂੰ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਅੰਕਲ ਨੂੰ ਕਹਿ ਦਿਓ ਕਿ ਪੰਮੀ ਦੇ ਵਿਆਹ ਦੀ ਤਿਆਰੀ ਕਰਿਓ ਤੇ ਆਪਣੀਆਂ ਫਾਈਲਾਂ ਜਿਹੜੀਆਂ ਤਿਆਰ ਕਰੋ, ਆਪਾਂ ਇੱਥੇ ਹੀ ਆਪਣੀ ਪੰਮੀ ਦਾ ਵਿਆਹ ਕਰਨਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।